ਬੇਟਾ ਫੌਜੀ ਆ ਜੀ।
ਫੌਜੀ ਆ।
ਹਾਂਜੀ।
ਕਦੋਂ ਹੋਇਆ ਸੀ ਫੌਜ 'ਚ ਭਰਤੀ?
ਦੋ ਹਜ਼ਾਰ ਅਠਾਰਾਂ ਚ ਹੋਇਆ ਜੀ।
ਦੋ ਹਜ਼ਾਰ ਅਠਾਰਾਂ ਦੇ ਵਿੱਚ।
ਹਾਂਜੀ। ਸਰ ਦਾ ਘਰ ਦਿਓ ਮੈਨੂੰ, ਪੈਲੀ ਮੇਰੇ ਨਾਂ ਲਵਾਓ, ਫੇਰ ਇੱਥੇ ਤੁਸੀਂ ਬਹਿ ਸਕਦੇ ਹੋਗੇ, ਤੇ ਨਹੀਂ ਮੈਂ ਤਾਂ ਤੁਹਾਨੂੰ ਮਾਰ ਦੂੰਗਾ।
ਹੂੰ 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 ਹੂੰ
ਇਹਦਾ ਸਹੁਰਾ ਹੈਗਾ, ਉਹ ਫੌਜੀ ਰਿਟਾਇਰ ਹੋਇਆ ਵਾ, ਉਹਦੇ ਕੋਲੇ ਲਾਇਸੈਂਸ ਹੈ, ਉਹਦੀ ਗੱਡੀ ਦਾ ਨੰਬਰ ਵੀ ਹੈਗਾ, ਉਹ ਲਾਇਸੈਂਸ ਦੇ ਕੇ ਤੁਰਦਾ ਹੁਣ ਵੀ, ਤੇ ਇਹ ਨਹੀਂ ਸ਼ਾਇਦ ਕੋਲੇ ਹੋਵੇ ਲਾਇਸੈਂਸ।
ਹੂੰ ਹੂੰ
ਸਾਨੂੰ ਕਹਿੰਦਾ ਮੈਂ ਤੇਰਾ ਵੀ ਕਲਮ ਕਰ ਦੂੰ ਸਿਰ, ਕੁੜੀ ਦਾ ਵੀ ਕਲਮ ਕਰ ਦੂੰ, ਪ੍ਰਾਹੁਣੇ ਦਾ ਵੀ ਕਲਮ ਕਰ ਦੂੰ, ਮਾਂ ਦਾ, ਮੈਂ ਤੈਨੂੰ ਵੀ ਮਾਰ ਦੂੰ।
ਹੂੰ
ਮੇਰੀ ਕੋਈ ਸੁਣਵਾਈ ਨਹੀਂ ਗੀ। ਮੈਂ ਇੱਕ ਸੌ ਬਾਰਾਂ ਤੇ ਫੋਨ ਕੀਤਾ ਸੀਗਾ, ਆ ਕੇ ਉਹ ਵੀ ਮੁੜ ਗਏ। ਮੇਰੇ ਲੀੜੇ ਤੁਸੀਂ ਵੇਖੋ ਵੀ ਹੁਣ ਬੱਕਾ ਬਾਹਰ ਕੱਢਤੇ ਹੈਗੇ, ਜੇ ਤੋਂ ਲੀੜੇ ਬਾਹਰ ਕੱਢਤੇ ਅਸੀਂ ਕਿੱਥੇ ਜਾਵਾਂਗੇ?
ਹੂੰ ਹੂੰ ਹੂੰ
ਇਹਦੇ ਗੋਡੇ ਤੇ ਢੂਹੀ ਦੁਖਦੀ ਆ, ਮੇਰਾ ਸਟੈਂਟ ਪਿਆ ਹੋਇਆ ਜੀ, ਹਰਨੀਆ ਦਾ ਮੇਰਾ ਆਪਰੇਸ਼ਨ ਹੋਇਆ ਵਾ, ਅੱਖ ਦਾ ਮੈਂ ਹੁਣ ਲੈਂਸ ਪਵਾਇਆ, ਇੱਕ ਤੇ ਜੇ ਪਾਉਣਾ ਮੈਨੂੰ ਦੀਦਾ ਨੀਗਾ ਜੀ, ਮੈਂ ਕਿੱਥੋਂ ਕਰੂੰਗਾ ਜੀ?
ਹੂੰ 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 ਹੂੰ
ਤੇ ਉਹ ਇਹ ਜਦੋਂ ਮੈਨੂੰ ਘੜੀਸਦੇ, ਉਹ ਮ- ਇਹ ਮੇਰੇ ਨੂੰਹ ਵੀਡੀਓ ਬਣਾਉਂਦੀ, ਵੀਡੀਓ ਬਣਾ ਕੇ ਫਿਰ ਇੱਕ ਆਦੇ ਪੇਕੀ ਘੱਲਦੀ ਸੀ।
ਹੂੰ
ਤੇ ਉਹ ਜਵਾਕੜੀ ਰੋਂਦੀ ਹੈ, ਮੇਰੇ ਨਾਨੀ ਨੂੰ ਨਾ ਘੜੀਸੋ, ਹੈ ਮੇਰੇ ਨਾਨੀ ਨੂੰ ਨਾ ਘੜੀਸੋ।
ਘਰ ਦੇ ਹਾਲਾਤ ਕਿੱਦਾਂ ਦੇ ਆ?
ਬਹੁਤ ਮਾੜੇ।
ਮਾੜੇ ਹਾਲਾਤਾਂ ਦੇ ਵਿੱਚ ਪੁੱਤ ਨੂੰ ਫੌਜ 'ਚ ਭਰਤੀ ਕਰਾਇਆ ਸੀਗਾ, ਮਿਹਨਤ ਕਰਾਈ ਵੀ
ਹਾਂਜੀ ਹਾਂਜੀ ਹਾਂਜੀ।
ਤਿੰਨ ਝੋਨੇ।
ਪੁੱਤ ਫੌਜ 'ਚ ਹੋ ਜੋ, ਅੱਜ ਸਾਰੀਆਂ ਉਮੀਦਾਂ ਦੇ ਪਾਣੀ ਫਿਰ ਗਏ।
ਪਾਣੀ ਪਾਣੀ ਨਹੀਂ ਫਿਰਿਆ ਜੀ, ਮੇਰੇ ਤਾਂ ਜਾਨ।
ਸਤਿ ਸ਼੍ਰੀ ਅਕਾਲ ਜੀ, ਮੈਂ ਕਿਰਨਜੀਤ ਕੌਰ, ਤੁਸੀਂ ਜੁੜੇ ਹੋ heaven India tv ਦੇ ਨਾਲ। ਅੱਜ ਆਪਾਂ ਬੈਠੇ ਹਾਂ ਜੀ ਫਰੀਦਕੋਟ ਜ਼ਿਲ੍ਹੇ ਦੇ ਪੈਂਦੇ ਪਿੰਡ ਰੋਮਾਣਾ ਅਜੀਤ ਸਿੰਘ ਵਾਲਾ। ਇੱਥੇ ਇੱਕ ਘਰ ਦੀ ਕਹਾਣੀ ਹੈ। ਜੇ ਗੱਲ ਕਰੀਏ ਤਾਂ ਇਹਨਾਂ ਦਾ ਇੱਕ ਪੁੱਤਰ ਹੈ ਤੇ ਇੱਕ ਇਹਨਾਂ ਦੀ ਧੀ ਹੈ, ਜੋ ਮੇਰੇ ਨਾਲ ਅੰਕਲ ਆਂਟੀ ਬੈਠੇ ਨੇ। ਜੇ ਗੱਲ ਕਰੀਏ ਪੁੱਤ ਦੀ ਤੇ ਪੁੱਤ ਜਿਹੜਾ ਹੈਗਾ ਇਸ ਦੇਸ਼ ਦੀ ਸੇਵਾ ਕਰਨ ਲਈ ਇੱਕ ਫੌਜੀ ਹੈ। ਇਹਨਾਂ ਦੇ ਘਰ ਦਾ ਮਾਹੌਲ ਜਿਹੜਾ ਹੈਗਾ ਇੰਨਾ ਕੁ ਜ਼ਿਆਦਾ ਖਰਾਬ ਹੋਇਆ ਕਿ ਜੇ ਗੱਲ ਕਰੀਏ ਵੀ ਜੰਗ ਵਾਲਾ ਮਾਹੌਲ ਹੋਇਆ ਪਿਆ ਘਰ ਦੇ ਵਿੱਚ, ਇੱਕ ਜੰਗ ਜਿਵੇਂ ਲੱਗ ਜਾਣੀ ਨਾ ਤਾਂ ਉਹ ਵਾਲਾ ਮਾਹੌਲ ਬਣਿਆ ਪਿਆ ਹੈ। ਆਖਰਕਾਰ ਇੰਨੀ ਘਰ ਦੇ ਵਿੱਚ ਲੜਾਈ ਆ, ਪੁੱਤ ਨੇ ਕਹਿ- ਇਹਨਾਂ ਨੇ ਦੋਸ਼ ਲਾਇਆ ਕਿ ਪੁੱਤ ਤੇ ਨੂੰਹ ਸਾਨੂੰ ਕੁੱਟਦੇ ਆ, ਘਰੋਂ ਬਾਹਰ ਕੱਢ ਦਿੰਦੇ ਆ। ਆਖਰਕਾਰ ਕੀ ਪਰਿਵਾਰ ਦੇ ਹਾਲਾਤ ਹੈਗੇ ਆ, ਕੀ ਇਦਾਂ ਦਾ ਹੋ ਰਿਹਾ, ਸਾਰੀ ਕਹਾਣੀ ਜਿਹੜੀ ਹੈਗੀ ਇਹਨਾਂ ਦੇ ਮੂੰਹੋਂ ਬਿਆਨ ਕਰਦੇ ਆ ਆਪਾਂ। ਹਾਂਜੀ ਅੰਕਲ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਸੁਖਦੇਵ ਸਿੰਘ।
ਹਾਂਜੀ।
ਕਿੰਨੇ ਬੱਚੇ ਆ ਤੁਹਾਡੇ?
ਦੋ ਬੱਚੇ ਆ ਜੀ।
ਬੇਟਾ ਬੇਟੀ?
ਹਾਂ, ਬੇਟਾ ਬੇਟੀ।
ਤੇ ਬੇਟੀ ਵਿਆਹੀ ਹੋਈ ਆ?
ਬੇਟੀ ਵਿਆਹੀ ਹੋਈ ਹੈ ਜੀ।
ਜੀ। ਤੇ ਬੇਟਾ?
ਬੇਟਾ ਵੀ ਵਿਆਹਿਆ ਹੋਇਆ ਜੀ।
ਹੂੰ ਕੀ ਜੌਬ ਕਰਦਾ ਹੈ ਬੇਟਾ ਤੁਹਾਡਾ?
ਬੇਟਾ ਫੌਜੀ ਹੈ ਜੀ।
ਫੌਜੀ ਆ।
ਹਾਂਜੀ।
ਕਦੋਂ ਹੋਇਆ ਸੀ ਫੌਜ 'ਚ ਭਰਤੀ?
ਦੋ ਹਜ਼ਾਰ ਅਠਾਰਾਂ ਚ ਹੋਇਆ ਜੀ।
ਦੋ ਹਜ਼ਾਰ ਅਠਾਰਾਂ ਦੇ ਵਿੱਚ।
ਹਾਂਜੀ।
ਠੀਕ ਹੈ। ਤੁਹਾਡੇ ਘਰ ਦੇ ਵਿੱਚ ਤੁਸੀਂ ਸਾਨੂੰ ਫੋਨ ਕਰਕੇ ਬੁਲਾਇਆ ਕਿ ਘਰ ਦੇ ਵਿੱਚ ਲੜਾਈ ਦਾ ਮਾਹੌਲ ਬਣਿਆ, ਕਿ ਤੁਸੀਂ ਦੋਸ਼ ਲਾਇਆ ਕਿ ਤੁਹਾਡਾ ਬੇਟਾ ਫੌਜ 'ਚ ਹੈ ਤੇ ਉਹ ਤੁਹਾਡੀ ਕੁੱਟਮਾਰ ਕਰਦਾ ਹੈ।
ਹਾਂਜੀ। ਹਾਂਜੀ।
ਕੀ ਕਹਾਣੀ ਹੈ, ਕਿਉਂ ਕੁੱਟਮਾਰ ਕਰਦਾ ਹੈ?
ਉਹ ਕਹਿੰਦਾ ਜੀ ਪੈਲੀ ਦੀ ਮੇਰੇ ਕੋਲ ਹੈਗੇ ਤਿੰਨ ਸਵਾ ਤਿੰਨ ਕਿੱਲੇ, ਉਹ ਕਹਿੰਦਾ ਪੈਲੀ ਮੇਰੇ ਨਾਂ ਲਵਾਓ, ਘਰ ਮੇਰੇ ਨਾਂ ਲਵਾਓ।
ਹੂੰ ਹੂੰ ਹੂੰ
ਤੇ ਮੈਂ ਫੇਰ ਤੁਹਾਨੂੰ ਇੱਥੇ ਅੱਧਾ ਘਰ ਸਾਰਾ ਦਾ ਘਰ ਦਿਓ ਮੈਨੂੰ, ਪੈਲੀ ਮੇਰੇ ਨਾਂ ਲਵਾਓ, ਫੇਰ ਇੱਥੇ ਤੁਸੀਂ ਬਹਿ ਸਕਦੇ ਹੋਗੇ, ਤੇ ਨਹੀਂ ਮੈਂ ਤਾਂ ਤੁਹਾਨੂੰ ਮਾਰ ਦੂੰਗਾ।
ਹੂੰ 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 ਹੂੰ
ਇਹਦਾ ਸਹੁਰਾ ਹੈਗਾ, ਉਹ ਫੌਜੀ ਰਿਟਾਇਰ ਹੋਇਆ ਵਾ, ਉਹਦੇ ਕੋਲੇ ਲਾਇਸੈਂਸ ਹੈ, ਉਹਦੀ ਗੱਡੀ ਦਾ ਨੰਬਰ ਵੀ ਹੈਗਾ, ਉਹ ਲਾਇਸੈਂਸ ਦੇ ਕੇ ਤੁਰਦਾ ਹੁਣ ਵੀ, ਤੇ ਇਹ ਨਹੀਂ ਸ਼ਾਇਦ ਕੋਲੇ ਹੋਵੇ ਲਾਇਸੈਂਸ।
ਹੂੰ ਹੂੰ
ਸਾਨੂੰ ਕਹਿੰਦਾ ਮੈਂ ਤੇਰਾ ਵੀ ਕਲਮ ਕਰ ਦੂੰ ਸਿਰ, ਕੁੜੀ ਦਾ ਵੀ ਕਲਮ ਕਰ ਦੂੰ, ਪ੍ਰਾਹੁਣੇ ਦਾ ਵੀ ਕਲਮ ਕਰ ਦੂੰ, ਮਾਂ ਦਾ, ਮੈਂ ਤੈਨੂੰ ਵੀ ਮਾਰ ਦੂੰਗਾ।
ਹੂੰ। ਕੌਣ ਕਹਿੰਦਾ?
ਮੁੰਡਾ ਕਹਿੰਦਾ ਜੀ।
ਤੁਹਾਡਾ ਪੋਤਾ?
ਹਾਂ, ਮੁੰਡਾ ਤੈਨੂੰ ਦੋਨੇ ਕਹਿੰਦੇ ਆ ਸਾਨੂੰ ਦੋਨੇ।
ਹੂੰ
ਹੁਣ ਤੁਸੀਂ ਤਲਵੰਡੀ ਵੇਖੋ ਕੀ ਹੋਇਆ ਜੀ।
ਹੂੰ
ਤਲਵੰਡੀ ਹੋਈ ਹੈ ਨਾ ਵਾਰਦਾਤ, ਹੁਣ ਹੁਣੀ ਹੋਈ, ਚਾਰ ਦਿਨ ਹੀ ਹੋਈ ਹੈਗੀ।
ਬਿਲਕੁਲ।
ਉਹ ਕੰਮ ਹੈ ਜੀ, ਮੈਂ ਮੇਰਾ ਬੇਦਖਲ ਲਿਖਾਇਆ ਹੋਇਆ, ਮੈਂ ਰਬਟ ਪਾਈ ਹੈਗੀ, ਮੇਰੀ ਕੋਈ ਸੁਣਵਾਈ ਨਹੀਂ ਗੀ। ਮੈਂ ਇੱਕ ਸੌ ਬਾਰਾਂ ਤੇ ਫੋਨ ਕੀਤਾ ਸੀਗਾ, ਆ ਕੇ ਉਹ ਵੀ ਮੁੜ ਗਏ। ਮੇਰੇ ਲੀੜੇ ਤੁਸੀਂ ਵੇਖੋ, ਵੀਡੀਓ ਬਣਾਓ, ਕਾ ਬਾਹਰ ਕੱਢਤੇ ਹੈਗੇ।
ਹੂੰ ਹੂੰ
ਜਿੱਥੋਂ ਲੀੜੇ ਬਾਹਰ ਕੱਢਤੇ, ਅਸੀਂ ਕਿੱਥੇ ਜਾਵਾਂਗੇ, ਅਸੀਂ ਕਿੱਥੇ ਜਾਵਾਂਗੇ?
ਹੂੰ। ਕੱਪੜੇ ਕਾਹਤੋਂ ਬਾਹਰ ਕੱਢਤੇ?
ਕਹਿੰਦਾ ਨਿਕਲੋ ਬਾਹਰ, ਹੋਰ ਕੀ ਆ, ਆਹੀ ਤਾਂ ਚਾਲ ਹੈ ਜੀ। ਕਹਿੰਦਾ ਨਿਕਲੋ, ਅਸੀਂ ਕਿੱਥੇ ਜਾਵਾਂਗੇ? ਇਹਦੇ ਗੋਡੇ ਤੇ ਢੂਹੀ ਦੁਖਦੀ ਆ, ਮੇਰਾ ਸਟੈਂਟ ਪਿਆ ਹੋਇਆ ਜੀ, ਹਰਨੀਆ ਦਾ ਮੇਰਾ ਆਪਰੇਸ਼ਨ ਹੋਇਆ ਵਾ, ਅੱਖ ਦਾ ਮੈਂ ਹੁਣ ਲੈਂਸ ਪਵਾਇਆ, ਇੱਕ ਤੇ ਜੇ ਪਾਉਣਾ ਮੈਨੂੰ ਦੀਂਦਾ ਨਹੀਂਗਾ ਜੀ।
ਹੂੰ ਹੂੰ ਹੂੰ
ਮੈਂ ਕਿੱਥੋਂ ਕਰੂੰਗਾ ਜੀ?
ਹੂੰ
ਮੈਂ ਇਹਨਾਂ ਦੇ ਬੜੀ ਲਵਾ ਕੇ, ਮੈਂ ਬੱਚਿਆਂ ਨੂੰ ਪੜ੍ਹਾ ਕੇ ਲਵਾ ਕੇ, ਮੈਂ ਆਪ ਅੰਗੂਠਾ ਲਾਊਂਗਾ, ਜਮਾਂ ਅਨਪੜ੍ਹ ਆ, ਕੋਈ ਮੇਰਾ ਇੱਕ- ਇੱਕ ਸਕੂਲ 'ਚ ਇੱਕ ਦਿਨ ਵੀ ਨਹੀਂ ਗਿਆ ਗਾ, ਤੇ ਮੈਨੂੰ ਇਹਨਾਂ ਦਾ ਕੀ ਸੁੱਖ ਹੋਇਆ ਜੀ ਅੱਜ?
ਹੂੰ ਹੂੰ ਹੂੰ।
ਹੁਣ ਤੁਸੀਂ ਮੈਨੂੰ ਜਵਾਬ ਦਿਓ, ਮੈਂ ਕਿੱਥੇ ਜਾ ਕੇ ਰੋਟੀ ਖਾਊਂਗਾ? ਮੈਂ ਮੰਗ ਕੇ ਖਾਊਂਗਾ, ਹੋਰ ਮੈਂ ਕੀ ਕਰਾਂ?
ਕੋਈ ਨਾ, ਤੁਸੀਂ ਤੁਸੀਂ ਰੋਵੋ ਨਾ, ਕੋਈ ਨਹੀਂ ਅੰਕਲ, ਤੁਸੀਂ ਰੋਵੋ ਨਾ।
ਮੈਂ ਮੰਗ ਕੇ ਖਾਊਂਗਾ, ਹੋਰ ਕੀ।
ਜਦੋਂ ਤੁਹਾਨੂੰ ਘਰੋਂ ਕੱਢਿਆ ਸੀ?
ਮੈਨੂੰ ਇਹ ਤੋਂ ਪਹਿਲਾਂ ਵੀ ਘਰੋਂ ਕੱਢਿਆ, ਹਾਂ ਕੱਢਿਆ ਜੀ, ਇਹ ਤੋਂ ਪਹਿਲਾਂ ਘਰੋਂ ਕੱਢਿਆ ਉਦੋਂ।
ਹੂੰ। ਫਿਰ ਜਦੋਂ ਘਰੋਂ ਕੱਢਿਆ, ਕਿੱਥੇ ਗਏ ਤੁਸੀਂ?
ਕਿਤੇ ਤੇ ਨਿਕਲਦੇ ਸੀਗੇ, ਮੁੜ ਕੇ ਆਈ ਮੇਰਾ ਭਰਾ ਆ ਗਿਆ, ਮੈਂ ਤਾਂ ਨਿਕਲਦਾ ਸੀ, ਪਤਾ ਨਹੀਂ ਕੀ ਹੋ ਜਾਣਾ ਸੀ ਹੁਣ।
ਤੁਹਾਡੇ ਨਾਲ ਹੀ ਹੈ ਘਰ ਉਹਨਾਂ ਦਾ?
ਆ ਨਾਲ ਹੀ ਆ ਜੀ।
ਹੂੰ, ਉਹਨਾਂ ਦੇ ਘਰੇ ਚਲੇ ਗਏ?
ਉਹ ਇੱਧਰ ਲੈ ਗਏ ਇੱਕ ਸਾਹਮਣੇ ਘਰ ਵਾਲੀ ਮੇਰੀ ਨੂੰਹ ਲੱਗਦੀ ਹੈਗੀ, ਉਹ ਕਹਿੰਦੀ ਚਾਚਾ ਨਾ ਜਾ।
ਹੂੰ
ਮੈਂ ਕਿਹਾ ਧੀ ਆ। ਕਹਿੰਦੀ ਚਾਚਾ ਜੇ ਤੂੰ ਮੈਨੂੰ ਧੀ ਮੰਨਦਾ ਤਾਂ ਤੂੰ ਨਾ ਜਾ ਮੇਰੇ ਉਹ ਸਾਹਮਣੇ ਘਰ ਵਾਲੀ ਬਹੂ ਹੈਗੀ।
ਹੂੰ।
ਉਹਨਾਂ ਦੇ ਕਹਿਣ ਤੇ ਅੱਜ ਪਤਾ ਨਹੀਂ ਮੇਰਾ ਕੀ ਹੋ ਜਾਣਾ ਸੀ, ਖਤਮ ਹੋ ਜਾਣਾ ਸੀ ਉਹਨਾਂ ਨੇ
ਦੇਖੋ, ਤੁਸੀਂ ਰੋਵੋ ਨਾ, ਮੇਰੀ ਗੱਲ ਸੁਣੋ। ਜਦੋਂ ਤੁਸੀਂ
ਆਹ ਕਰਾਂ ਤੇ ਕਰਾਂਗੇ। ਆਹ ਵੇਖੋ ਜੀ ਮੇਰਾ, ਆਹ ਵੇਖੋ ਪਰਲੀਆਂ ਦਾ ਫਰਿੱਜ ਦਾ ਦੁਬਾਰੇ ਫੇਰ ਦਰਦ ਹੋਈ ਜਾਂਦਾ ਹੈਗਾ।
ਹੂੰ ਹੂੰ। ਫਿਰ ਉਹਨਾਂ ਨੇ ਇਹਨਾਂ ਨੂੰ ਆ ਕੇ ਸਮਝਾਇਆ ਨਹੀਂ?
ਕਿਸੇ ਦੇ ਨਹੀਂ ਅੱਕੇ ਲੱਗਦੇ ਜੀ। ਮੈਂ ਰਬਟ ਲਵਾ ਕੇ ਆਇਆ ਕੱਲ ਬਾਜੇ ਖਾਨੇ, ਐਸ ਐਚ ਓ ਨਾਲ ਗੱਲ ਕੀਤੀ, ਕਹਿੰਦਾ ਤੇਰਾ ਪਿਓ ਮੇਰੇ ਸਾਹਮਣੇ ਬੈਠਾ।
ਹੂੰ ਹੂੰ
ਕਹਿੰਦਾ ਜੀ ਮੈਂ ਮੁਲਾਜ਼ਮ ਹਾਂ। ਉਹ ਕਹਿੰਦਾ ਮੈਂ ਐਸ ਐਚ ਓ ਬੋਲਦਾ ਡਿਊਟੀ ਤੇ।
ਹੂੰ ਹੂੰ।
ਉਹਨੂੰ ਵੀ ਪੁੱਠਾ ਬੋਲਿਆ।
ਅੱਛਾ, ਐਸਐਚਓ ਨੂੰ ਤੁਹਾਡਾ ਪੁੱਤ ਗਲਤ ਬੋਲਿਆ?
ਹਾਂ, ਗਲਤ ਬੋਲਿਆ ਜੀ।
ਕੀ ਬੋਲਿਆ ਸੀ ਪਤਾ?
ਮੈਨੂੰ ਨਹੀਂ ਪਤਾ ਜੀ, ਫੋਨ ਤੇ ਮੈਨੂੰ ਆਵਾਜ਼ ਨਹੀਂ ਦੀ, ਮੈਂ ਤਾਂ ਬੈਠਾ ਹੀ ਸਾਹਮਣੇ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਕਿ
ਉਹ ਉਹ ਜਦੋਂ ਰੁੱਖਾ ਬੋਲਿਆ, ਉਹਨੇ ਮੇਰੇ ਸਾਹਮਣੇ ਨਿਕਲ ਗਈ ਆ, ਕਹਿੰਦਾ ਆਦੀ ਜ਼ਬਾਨ ਤੇ ਲਗਾਮ ਲਾ, ਬੋਲਣਾ ਸਿੱਖ ਲਾ।
ਬੋਲਣਾ।
ਆ ਆ ਗੱਲ ਉਹ ਬੋਲੇ ਆ ਇਸ।
ਹੂੰ
ਮੈਂ ਕਿਹਾ ਜੀ ਮੇਰਾ ਬੇਦਖਲ ਕਰਿਆ ਹੋਇਆ।
ਹੂੰ
ਕਹਿੰਦਾ ਹੁਣ ਲਾਇਆ ਨਾਲ? ਮੈਂ ਕਿਹਾ ਜੀ ਹੁਣ ਨਹੀਂ ਲਾਇਆ, ਘਰੇ ਪਿਆ, ਹੁਣ ਤਾਂ ਮੈਨੂੰ ਘਰੋਂ ਕੱਢਤਾ। ਮੈਂ ਕਿਹਾ ਧੱਕੇ ਨਾਲ ਘਰੇ ਵੜ ਗਏ ਆ ਕਿ ਮੇਰੇ।
ਹੂੰ।
ਤੇ ਕਹਿੰਦਾ ਲਿਆ ਹੁਣੀ।
ਜਦੋਂ ਤੁਸੀਂ ਬੇਦਖਲ ਕੀਤਾ ਸੀ, ਅ, ਮਤਲਬ ਕਿ ਹੁਣ ਦੋ ਹਜ਼ਾਰ ਪੱਚੀ ਚੱਲੀ ਜਾਂਦਾ, ਕਦੋਂ ਬੇਦਖਲ ਕੀਤਾ ਸੀ ਤੁਸੀਂ?
ਹੋ ਗਏ ਜੀ ਦੋ ਤਿੰਨ ਚਾਰ ਤਿੰਨ ਸਾਲ ਹੋ ਗਏ ਹੋਣਗੇ, ਦੋ ਤਿੰਨ ਸਾਲ ਹੋ ਗਏ।
ਮਤਲਬ ਕਿ ਦੋ ਹਜ਼ਾਰ ਤੇਈ ਚ ਕੀਤਾ ਸੀ?
ਇਹ ਤਾਂ ਵੀਹਾਂ ਦਿਨਾਂ
ਤੇਈ ਜਾਂ ਪਤਾ ਨਹੀਂ, ਮੈਨੂੰ ਤਰੀਕ ਤਾਂ ਮੇਰੇ ਨਹੀਂ ਯਾਦ ਜੀ।
ਅੱਛਾ, ਤੇਈ
ਹਾਂ,
ਵੀਹਾਂ ਕੁ ਦਿਨਾਂ ਤੇ ਵੀਹਾਂ ਕੁ ਦਿਨਾਂ ਤੇ ਰੌਲਾ ਪਾ ਲਿਆ ਸੀ ਇਹਨਾਂ ਦਾ।
ਚੌਵੀ ਕਦੋਂ? ਅੱਛਾ। ਹੂੰ।
ਮੈਂ ਧੀ ਬਣਾਈ, ਮੈਂ ਪਰੌਂਠੇ ਲਾ ਕੇ ਦਿਆ ਕਰਾਂਗਾ, ਅਸੀਂ ਸਕੂਲ ਛੱਡ ਕੇ ਆਇਆ ਕਰਾਂਗੇ।
ਹੁਣ ਇਹਦਾ ਅਸੀਂ ਇਹਦੇ ਉੱਤੇ ਮੇਰੀ ਗੱਲ ਮੇਰੀ ਗੱਲ
ਨਹੀਂ, ਤੁਹਾਡੀ ਨੂੰਹ ਜੌਬ ਕਰਦੀ ਹੈ?
ਜੋਬ ਨਹੀਂ ਕਰਦੀ,
ਕਿੱਥੇ ਪੜ੍ਹਾਈ ਅਸੀਂ ਕਰਾਈ ਆ ਜੀ, ਪੜ੍ਹਾਈ ਵੀ ਮੈਂ ਕਰਾਈ ਆ, ਜੇਬ ਚੋਂ ਖਰਚਾ ਲਾ ਕੇ ਮੈਂ ਉੱਥੇ ਬੱਸ ਚੜਾ ਕੇ ਆਉਂਦਾ ਸੀ, ਉਹ
ਅੱਛਾ।
ਛੱਡ ਕੇ ਆਇਆ ਕਰਕੇ, ਲੈ ਕੇ ਆਇਆ
ਸਾਡੇ ਤੋਂ ਲੈ ਕੇ ਆਉਂਦਾ ਸੀਗਾ।
ਹਾਂ।
ਹੁਣ ਤੁਸੀਂ ਐਂ ਲਾ ਲਓ ਸਾਹਿਬ, ਜੇ ਉਹ ਤੋਂ ਮੈਂ ਖਰਚਾ ਲੈ ਕੇ ਤੇ ਛੱਡ ਕੇ ਆਉਂਦਾ, ਮੈਂ ਉੱਥੇ ਲੈ ਕੇ ਆਉਂਦਾ, ਮੈਂ ਇਹਨਾਂ ਦਾ ਮਾੜਾ ਕੀ ਕੀਤਾ ਸੀ?
ਹਾਂ।
ਮੇਰੀ ਕੁ- ਕੁੜੀ ਆ, ਗੁੜੀਆ ਮੁਲਾਜ਼ਮ ਹੈ।
ਜਿਹੜੀ ਬੇ ਤੁਹਾਡੀ ਨੂੰਹ ਆਈ ਆ ਘਰੇ, ਤੁਹਾਡੇ ਪੁੱਤ ਦੀ ਵਿਆਹ ਮਰਜ਼ੀ ਨਾਲ ਆਈ ਕਿ ਤੁਹਾਡੀ ਮਰਜ਼ੀ ਨਾਲ?
ਹਾਂ, ਸਾਡੀ ਮਰਜ਼ੀ ਨਾਲ ਹੀ ਹੈ ਜੀ, ਪਰ ਹੁਣ ਹੁਣ ਸਾਡੇ ਨਾਲ ਧੱਕਾ ਹੋ ਰਿਹਾ ਜੀ। ਮੈਂ ਤੁਹਾਨੂੰ ਇੱਕ ਹੋਰ ਕਰੂ ਦਿਖਾਉਣਾ ਕਿ ਇੱਕ ਦੋ ਮੈਂ- ਮੇਰੇ ਕੋਲ ਕਿੱਥੇ ਫਾਈਲ 'ਚ ਪਈ ਸੀ ਜਿਹੜੀ।
ਹੂੰ ਹੂੰ
ਤੇ ਮੈਂ ਪਰੌਂਠੇ ਲਾ ਕੇ ਦਿਆ ਕਰਾਂ, ਮੈਂ ਕਿਹਾ ਕਰਾਂ ਬੜੀ ਸੋਹਣੀ ਐ, ਬਾਹਲੀ ਪਿਆਰੀ ਲੱਗੀ।
ਮੈਂ ਮੈਂ ਚੱਕ ਲਿਆ।
ਹੂੰ।
ਮੇਰੇ ਤੇ ਐਡਾ ਭੈੜਾ ਦੂਸਣ ਲਾਇਆ। ਮੈਂ ਇਹ ਸਕੂਲ ਪੜ੍ਹਨ ਗਈ ਵੀ ਸੀ, ਮੈਥੋਂ ਘਿਓ ਮੱਚ ਗਿਆ, ਮੈਨੂੰ ਪਤਾ ਨਹੀਂ ਲੱਗਾ। ਮੈਂ ਚਾਹ ਕਰਨ ਲੱਗ ਗਈ, ਇੱਥੇ ਕੋਈ ਜਵਾਕਾਂ ਨੇ ਐਲਸੀਡੀ ਲੱਗ ਗਈ, ਮੈਂ ਉਹ ਵੇਖਣ ਲੱਗ ਗਈ ਤੇ ਘਿਓ ਮੱਚ ਕੇ ਘਿਓ ਦੀਆਂ ਲਾਟਾਂ ਨਿਕਲਣ ਲੱਗ ਗਈਆਂ, ਸਾਰੇ ਪਿੰਡ ਚ ਡਰ। ਮੇਰੀ ਸੱਸ ਮੈਨੂੰ ਮਚਾਉਂਦੀ ਆ।
ਅੱਛਾ, ਤੁਹਾਡੇ ਤੇ ਦੋਸ਼ ਲਾ।
ਹਾਂ, ਮੈਂ ਆਖਿਆ ਵੀ ਮੈਂ ਤਾਂ ਮੇਰਾ ਪੁੱਤ ਆਇਆ ਛੁੱਟੀ, ਕਹਿੰਦਾ ਮਾਂ ਤੂੰ ਇਹਨੂੰ ਮਚਾਉਂਦੀ ਸੀ। ਮੈਂ ਕਿਹਾ ਨਹੀਂ ਪੁੱਤ, ਮੈਂ ਮਹਾਰਾਜ ਜੀ ਨੂੰ ਮੰਨਦੀ ਹਾਂ। ਮੈਂ ਇਹਨਾਂ ਦਾ ਕੀ ਨੂੰ- ਤੂੰ ਸਭ ਨੂੰ ਪਿਆਰ ਜ਼ਿਆਦਾ ਕਿ ਮੈਂ ਮਹਾਰਾਜ ਜੀ ਨੂੰ, ਬਦਪੁਰੀ ਮਹਾਰਾਜ ਜੀ ਨੂੰ। ਕਹਿੰਦਾ ਫੋਟੋ ਤੇ ਹੱਥ ਧਰੇਂਗੀ? ਮੈਂ ਦੋਨੇ ਹੱਥ ਧਰਤੇ। ਮੈਂ ਕਿਹਾ ਇਹ ਤੋਂ ਵੀ ਧਰਾ।
ਹੂੰ।
ਕਹਿੰਦੀ ਮੈਂ ਤੈਨੂੰ ਧਰਦੀ।
ਅੱਛਾ, ਨੂੰਹ ਨੇ ਨਹੀਂ ਧਰੀ?
ਹਾਂ, ਨਾ ਉਹਨੇ ਨਹੀਂ ਧਰੀ। ਹਾਂ, ਮੈਂ ਧਰਤੇ।
ਅੱਛਾ, ਤੁਸੀਂ ਧਰਤੇ।
ਮੈਂ ਇੱਕ ਫਿਰ ਅਹ, ਕਹਿੰਦਾ ਬੋਲਿਆ ਨਹੀਂ।
ਫਿਰ ਫਿਰ ਕੀ ਕਹਿੰਦੇ?
ਫਿਰ ਪਿੰਡ ਦੇ ਸਰਪੰਚਾਂ ਦਾ ਕਹਿੰਦਾ ਨਹੀਂ ਜੀ, ਇਹ ਗੱਲ ਤਾਂ ਝੂਠੀ ਸੀ ਇਹ ਤਾਂ।
ਹੂੰ
ਉਹ ਕਹਿੰਦੀ ਨਹੀਂ, ਮੈਂ ਤਾਂ ਇਹ ਗੱਲ ਆਖੀ ਨਹੀਂ। ਮੈਂ ਕਿਹਾ ਵੀ ਜੀ ਮੈਨੂੰ ਆਖੀ ਹੈ, ਮੇਰੇ ਪੁੱਤ ਨੇ ਆਖੀ ਮੈਨੂੰ ਇਹ ਗੱਲ, ਮਾਂ ਤੂੰ ਮਚਾਉਂਦੀ ਸੀ, ਸਾਰੇ ਪਿੰਡ 'ਚ ਗੱਲ ਉੱਡ ਗਈ ਵੀ ਇਹ ਬਹੂ ਨੂੰ ਮਚਾਉਂਦੀ ਹੈ।
ਹੂੰ ਹੂੰ।
ਮੈਂ
ਕਿਤੇ ਨਾ ਕਿਤੇ ਲੱਗਦਾ ਕਿ ਪੁੱਤ ਨੂੰ ਫੌਜ ਦੇ ਵਿੱਚ ਭਰਤੀ ਕਰਾਇਆ, ਬੜੀ ਮਿਹਨਤ ਲਾਈ ਹੈ ਪੁੱਤ ਤੇ, ਬਹੁਤ ਪਾ ਲਿਆ, ਮਸਾਂ ਪਾ ਲਿਆ।
ਮਿਹਨਤ ਲਾਈ ਮੈਂ ਨਾ ਰੱਬਾ, ਮੈਂ ਚੌਲ ਧਰ ਧਰ ਲਿਆ ਕਰਾਂ, ਜੋ ਭਰਤੀ ਜਾਇਆ ਕਰ, ਮੈਂ ਮੂਹਰੇ ਜਾ ਕੇ ਵੇਖਿਆ ਕਰਾਂ।
ਹੂੰ
ਮੈਂ ਕਿਹਾ ਕਰਾਂ ਮੇਰੇ ਪੁੱਤ ਦੇ ਕੋਈ ਮੱਥੇ ਤਾਂ ਨਹੀਂ ਲੱਗਦਾ।
ਹੂੰ।
ਮੈਂ ਕਿਹਾ ਕਰਾਂ ਕਿ ਕੋਈ ਭੱਜ ਕੇ ਲੰਘ, ਕੋਈ ਨਹੀਂ ਆਉਂਦਾ।
ਮਾਵਾਂ ਦੇਖਦੀਆਂ ਵੀ ਕੋਈ ਮੱਥੇ ਨਾ ਲੱਗ ਜੇ, ਵੀ ਅਣਹੋਣੀ ਨਾ ਹੋ ਜੇ ਪੁੱਤ ਨਾਲ।
ਹਾਂ ਹਾਂ, ਲੱਗ ਜੇ। ਹਾਂ, ਮੈਂ ਮੈਂ ਕਿਹਾ ਕਰਾਂ ਅੱਜ ਰੋਟੀ ਨਹੀਂ ਜਾਣੀ, ਅੱਜ ਮੈਂ ਤੈਨੂੰ ਪੀਲੇ ਚੌਲ ਬਣਾ ਕੇ ਦੇਣੀ।
ਹੂੰ
ਮੈਂ ਐਡਾ ਡੱਬਾ ਭਰ ਦੇਣਾ।
ਹੂੰ
ਮੈਂ ਅਸੀਂ ਕਹਿਣਾ ਵੀ ਭੱਜ ਜਾ, ਭੱਜ ਜਾ, ਭੱਜਣ ਭੱਜ ਜਾ।
ਹੂੰ
ਅਸੀਂ ਕੋ ਮੈਂ ਆਪ ਗੋਹਾ ਸਿੱਟਣਾ, ਸਾਰਾ ਕੰਮ ਅਸੀਂ ਆਪ ਕਰਨਾ, ਕੋਈ ਨਾ ਇਹ ਤੋਂ ਕੰਮ ਕਰਾਉਣਾ।
ਹੂੰ ਹੂੰ।
ਇੰਨਾ ਸ਼ਰੀਫ ਮੁੰਡਾ ਸੀ, ਸਾਡੀ ਗੱਲਾਂ ਦੀ ਬਹੁਤ ਸ਼ਰੀਫ।
ਦੇਖੋ, ਪੁੱਤ ਸੀ ਤੁਹਾਡਾ ਹਨਾ, ਤੇ ਤੁਹਾਡੇ ਤੋਂ ਅਚਾਨਕ ਪੈਲੀ ਦੀ ਕਿਉਂ ਡਿਮਾਂਡ ਕਰਨ ਲੱਗ ਗਿਆ, ਪੈਲੀ ਕਿਉਂ ਮੰਗਣ ਲੱਗ
ਹਾਂ,
ਇਹਦੇ ਸਹੁਰੇ ਮੰਗਦੇ ਆ
ਗਏ?
ਉਹ ਸਹੁਰੇ ਮੰਗਦੇ,
ਜੀ, ਸਹੁਰੇ ਮੰਗਦੇ ਆ,
ਅੱਛਾ। ਹੂੰ।
ਸਹੁਰਾ ਮੰਗਦਾ ਇੱਕ ਬੋਰ
ਦੇਖੋ, ਕੱਲਾ ਕੱਲਾ ਪੁੱਤ ਆ, ਜੋ ਵੀ ਕੁਛ ਆ ਸਾਰਾ ਤੁਸੀਂ ਉਹਦੇ ਲਈ ਬਣਾਇਆ।
ਸਹੁਰੇ ਮੰਗਦੇ ਆ।
ਹਾਂ, ਇਹ ਕਹਿੰਦੇ ਜੀ
ਉਹ ਮੈਂ ਐਸਐਚਓ ਦੇ ਮ- ਪਹਿਲਾਂ ਜਦੋਂ ਦੋ ਹਜ਼ਾਰ ਬਾਈ ਚ ਰੌਲਾ ਪਿਆ, ਉੱਥੇ ਬੈਠੇ ਸੀਗੇ, ਕਹਿੰਦਾ ਤਿੰਨ ਕਿੱਲੇ ਐਸਐਚਓ ਬੋਲਿਆ ਚਮਕੌਰ ਸਿੰਘ, ਕਹਿੰਦਾ ਮੁੰਡੇ ਦੇ ਨਾਲ ਲਵਾਓ, ਮੁੰਡਾ ਖਾਂ ਡੂਢ ਕਿੱਲਾ ਬਹੂ ਨਾਲ ਲਵਾਓ।
ਸਹੁਰੇ ਮੰਗਦੇ, ਸਹੁਰੇ ਤੰਗ ਕਰਦੇ ਸਾਨੂੰ।
ਅੱਛਾ।
ਸਹੁਰਾ ਤੰਗ ਮੰਗਦੇ ਕਰਦੇ ਆ ਜੀ।
ਅੱਛਾ, ਸਹੁਰੇ ਤੰਗ ਕਰਦੇ ਆ।
ਹਾਂ, ਮੁੰਡੇ ਦੇ ਸਹੁਰੇ ਤੰਗ ਕਰਦੇ ਆ ਸਾਨੂੰ।
ਹੂੰ।
ਇੱਕ ਇਹਦਾ ਤਾਇਆ ਰਲਿਆ ਹੋਇਆ, ਸਾਨੂੰ ਉਹ ਤੰਗ ਕਰਦਾ ਮੁੰਡੇ ਦਾ।
ਕਿਹਦਾ ਤਾਇਆ?
ਇਹ ਉਹਨਾਂ ਦੇ ਘਰੇ ਹੁਣ ਦੋ ਦਿਨ
ਸਾਡਾ ਮੇਰਾ ਭਰਾ ਵੱਡਾ ਸਾਰਿਆਂ ਦਾ।
ਅੱਛਾ, ਜਿਹੜਾ ਤੁਸੀਂ ਤੁਹਾਡੇ ਤੁਸੀਂ ਕਿੰਨੇ ਭਾਈ ਹੋ?
ਹੋ ਗਏ। ਪੰਜ।
ਪੰਜ ਭਾਈ ਆ ਜੀ ਅਸੀਂ।
ਪੰਜ ਭਾਈ ਆ, ਪੰਜੇ ਮਤਲਬ ਕਿ ਅਹ, ਹੈਗੇ ਆ ਸਹੀ ਸਲਾਮਤ?
ਹਾਂ, ਸਹੀ ਸਲਾਮਤ ਹੈ।
ਹਾਂ ਹਾਂ ਹਾਂ।
ਅੱਛਾ, ਤੁਹਾਡਾ ਵੱਡਾ ਭਰਾ ਹੈ ਜਿਹੜਾ ਇਹਨਾਂ ਨਾਲ?
ਹਾਂ, ਉਹ ਹੁਣ ਦੋ ਦਿਨ ਹੋ ਗਏ ਉਹਨਾਂ ਦੇ ਘਰੇ ਰਾਤ ਰਹਿੰਦੇ ਆ।
ਵੱਡਾ ਜੀ।
ਉਹੀ ਹੁਣ ਇਹਨਾਂ ਨੂੰ ਪਾਣੀ ਇਹ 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 ਕਹਿੰਦਾ ਮੇਰਾ ਕਿਰਾਇਆ ਬੇਦਖਲ ਹੈ, ਤੁਸੀਂ ਜਾਓ, ਮੇਰੇ ਨਾਲ ਨਾ ਲੜੋ।
ਮੈਂ ਜੀ ਮੇਰੀ ਗੱਲ ਸੁਣ, ਮੈਂ ਮੁੱਲ ਲੈ ਕੇ ਆਉਣਾ ਪਾਣੀ, ਆਰਓ ਤੋਂ ਮੁੱਲ ਲਿਆਉਣਾ ਮੈਂ, ਮੁੱਲ ਲਿਆ ਕੇ ਤੁਸੀਂ ਪੀ ਲਓ।
ਹਾਂ,
ਮੇਰੇ ਕੋਲ ਮੈਂ ਤਾਂ ਆਪਦੀ ਜੋਗਰੇ ਮਸਾਲੇ ਲਿਆਉਣਾ, ਮੈਂ ਕਿੱਥੋਂ ਦੇਵਾਂ ਇਹਨਾਂ ਨੂੰ?
ਇੱਕ ਬੰਦਾ ਜੌਬ ਕਰੇ,
ਮੁੱਲ ਕਾਹਤੋਂ ਲੈ ਕੇ ਆਉਣੇ ਤੁਸੀਂ ਪਾਣੀ?
ਜਾਂ ਆਰਓ ਦਾ ਪਾਣੀ ਹੈ ਜੀ ਮਾੜਾ, ਦੂਜਾ ਪਾਣੀ
ਘਰੇ ਫਿਲਟਰ ਨਹੀਂ ਲੱਗਿਆ ਹੋਇਆ?
ਇੱਕ ਬ ਨਾ
ਅੱਛਾ, ਪਾਣੀ ਲੈ
ਨਾ ਜੀ, ਕਿੱਥੋਂ ਮੈਂ।
ਸਾਨੂੰ ਮਸੇ। ਹਾਂ, ਪਾਣੀ ਗੋਡੇ ਦੁਖਦੇ, ਕਿਤੇ ਜਾਂਦਾ ਆ ਕੇ ਕੱਲ ਦਾ ਏਸੀ ਛੱਡਿਆ ਵਾ ਨਾ।
ਕੇ ਆਉਣੇ ਤੁਸੀਂ, ਮੁੱਲ ਲੈ ਕੇ ਆਉਣੇ। ਜਿਵੇਂ ਫੌਜੀ ਪੁੱਤ ਹੈ, ਕਮਾਈ ਆਉਂਦੀ ਹੈ, ਤੁਸੀਂ ਇੰਨੀ ਮਿਹਨਤ ਕਰਕੇ ਉਹਨੂੰ ਫੌਜ 'ਚ ਭਰਤੀ ਕੀਤਾ।
ਸਾਨੂੰ ਕੁਛ ਨਹੀਂ, ਅਸੀਂ ਇੰਨਾ ਪੈਸਾ ਲਾਇਆ ਵਿਆਹ ਤੇ, ਸਾਨੂੰ ਇੱਕ ਰੁਪਈਆ ਨਹੀਂ ਦਿੱਤਾ। ਉਹ ਜਿੱਦੇ ਮਿਲਣੀ ਹੋਈ ਹੈ ਤੇ ਉਹਦੇ ਨੇ ਆਪਦੇ ਉਦੋਂ ਤਨਖਾਹ ਆਪਦੇ ਖਾਤੇ 'ਚ ਪਾਉਣ ਲੱਗ ਗਈ।
ਹੂੰ ਹੂੰ
ਜਿੱਦੇ ਅਸੀਂ ਇਹਨੂੰ ਵੇਖਣ ਗਏ ਆ, ਇਹਨਾਂ ਦੇ ਘਰੇ ਨਾ ਕੋਈ ਪੱਥਰ ਨਾ ਕੋਈ ਲੋਕੇਟ, ਕੁਛ ਨਹੀਂ ਸੀ। ਮੱਝਾਂ ਐ ਨਾ ਜਮਾਂ ਸੁੱਬੀ 'ਚ ਬੰਨਣ ਵਾਲੀਆਂ ਇਹਨਾਂ ਦੀਆਂ। ਜਿੱਥੋਂ ਫਿਰ ਸਾਡੇ ਮੁੰਡੇ ਦਾ ਸ਼ਗਨ ਪੈ ਗਿਆ, ਇਹਨਾਂ ਨੇ ਨੰਬਰ ਲੈ ਲਿਆ, ਸਾਡਾ ਮੁੰਡਾ ਸਾਨੂੰ ਪੈਸਾ ਦੇਣਾ ਹੀ ਹਟ ਗਿਆ।
ਹੂੰ
ਫਿਰ ਲੈ ਇਹਨਾਂ ਨੇ ਲੋਕੇਟਾਂ ਲਵਾ, ਬੈੱਡ ਲੈ, ਫਿਰ ਇਹਨਾਂ ਨੇ ਏਸੀ ਲਵਾ ਲਏ।
ਕਿਤੇ ਨਾ ਕਿਤੇ ਮਾਤਾ ਜਿਵੇਂ ਬੁੜੀਆਂ ਕਹਿ ਦਿੰਦੀਆਂ ਹੈਗੀਆਂ ਵੀ ਪੁੱਤ ਤੇ ਕੁਛ ਕਰਤਾ, ਕੋਈ ਇਦਾਂ ਦਾ ਲੱਗਦਾ ਕਈ ਵੀ ਆਪਦੇ ਪੱਖ 'ਚ ਕਰ ਲਿਆ?
ਨਾ ਨਾ, ਇੱਧਰ ਦਾ
ਹੂੰ
ਹੋ ਸਕਦਾ ਜੀ,
ਕੋਈ ਨਹੀਂ।
ਆਪਦੇ ਵੱਲ।
ਇਹ ਹੋ ਸਕਦਾ ਜੀ, ਹੋ ਹੋ ਸਕਦਾ ਇਹ ਸਾਰਾ ਕੁਝ।
ਹੂੰ ਪਹਿਲਾਂ ਨਹੀਂ ਆਏ ਕਰਦਾ ਸੀ, ਪਹਿਲਾਂ
ਨਾ ਨਾ,
ਨਹੀਂ ਨਹੀਂ ਜੀ,
ਨਹੀਂ ਆਏ ਮਾਤਾ ਕਰਦੀ
ਪਹਿਲਾਂ
ਪਤਾ ਜਦੋਂ ਇੰਨਾ ਕੁਛ ਹੋਣਾ ਐ ਕਰੀ ਜਾਂਦਾ ਹੈ।
ਭੈਣ? ਹੂੰ
ਪਹਿਲਾਂ ਕਰਦੇ ਨਹੀਂ ਸੀ।
ਇਹਦੀ ਮਾਂ ਨੇ ਨੌ ਮਹੀਨੇ ਪੇਟ 'ਚ ਰੱਖਿਆ।
ਕੁੜੀ ਨੂੰ ਪਸੰਦ ਕਿਹਨੇ ਕੀਤਾ ਸੀ, ਨੂੰਹ ਨੂੰ ਤੁਹਾਡੀ ਨੂੰ?
ਕੁੜੀ ਨੂੰ ਪਸੰਦ ਇਹਨਾਂ ਨੇ ਕੀਤਾ ਸੀ।
ਅਸੀਂ ਕੀਤਾ ਹੈ, ਅਸੀਂ ਕੀਤਾ ਹੈ।
ਤੁਸੀਂ ਕੀਤਾ ਸੀ। ਮਤਲਬ ਕਿ ਅਰੇਂਜ ਮੈਰਿਜ ਹੋਈ ਹੈ, ਲਵ ਮੈਰਿਜ ਤਾਂ ਨਹੀਂ ਨਾ ਹੋਈ?
ਨਹੀਂ ਨਹੀਂ।
ਨਹੀਂ ਵਾਲਾ ਮੈਰਿਜ ਨਹੀਂ ਹੋਈ।
ਅੱਛਾ।
ਹਾਂ, ਪਹਿਲਾਂ ਜਮਾਂ ਇੰਨਾ ਭਗਤ ਸੀ, ਮੇਰੇ
ਹੂੰ
ਹੁਣ ਅਸੀਂ ਉੱਥੇ ਮੇਰੀ ਮੇਰੀ ਗੱਲ ਇੱਕ ਮਿੰਟ, ਮੇਰੀ ਗੱਲ ਸੁਣੋ।
ਨਾਲ ਪੋਚੇ ਵੀ ਲਵਾ।
ਇੱਥੋਂ ਮੁੰਡਾ ਨੂੰ ਮੈਂ ਬੱਸ ਚੜਾ ਕੇ ਆਇਆ, ਡਿਊਟੀ ਜਾਣਾ ਸੀਗਾ ਫਿਰੋਜ਼ਪੁਰ ਨੂੰ, ਇੱਥੋਂ ਚੜਾ ਕੇ ਆਇਆ।
ਹੂੰ ਹੂੰ
ਜਦੋਂ ਛੁੱਟੀ ਆਇਆ ਤੇ ਸਹੁਰੇ ਕਹਿੰਦਾ ਇੱਥੇ ਆ।
ਹੂੰ
ਸਹੁਰੇ ਨੇ ਗੱਡੀ ਦੇਤੀ।
ਹੂੰ
ਮੇਰੇ ਕੋਲੇ ਗੱਡੀ ਲਈ ਸੀ, ਬੁਲਟ ਮੋਟਰਸਾਈਕਲ ਲੈ ਕੇ ਦਿੱਤਾ ਸੀ ਮੈਂ ਇਹਨੂੰ।
ਹੂੰ ਹੂੰ
ਗੱਡੀ ਦੇਤੀ, ਰੌਲਾ ਪਾ ਲਿਆ ਇੱਥੇ, ਦਵੋ ਦਵੀ ਹੋ ਗਈ।
ਹੂੰ
ਤੇ ਇਹ ਇੱਥੇ ਮੁੰਡਾ ਸਾਡਾ ਬੋਲਦਾ, ਕਹਿੰਦਾ ਗ- ਗੱਡੀ ਨਾ ਤੂੰ ਪਰ ਮੈਂ ਨਾ ਜਾ। ਇਹ ਨਹੀਂ ਮੈਂ ਜਾਊਂਗੀ।
ਹੂੰ
ਕਹਿੰਦਾ ਗੱਡੀ ਮੈਂ ਲੈ ਕੇ ਕੁੰਜੀ ਨਹੀਂ ਫੜੀ, ਇਹਨੇ ਕੁੰਜੀ ਫੜਾਤੀ। ਜਵਾਈ ਸੀਗਾ, ਜਵਾਈ ਨੂੰ ਗੱਡੀ ਸੱਦ ਕੇ ਦਿੱਤੀ ਆ, ਸਾਡੀ ਘਰੇ ਗੱਡੀ ਖੜੀ, ਦਿੱਤੀ ਤਾਂ ਦਿੱਤੀ ਕਿਉਂ ਇਹਨੇ?
ਹੂੰ
ਫਿਰ ਜਦੋਂ ਲੈਣ ਆ ਗਿਆ ਤਾਂ ਉਹਨੇ ਐਂ ਕਿਉਂ ਨਾ ਕਿਹਾ ਵੀ ਮੈਂ ਜਵਾਈ ਨੂੰ ਪੁੱਛ ਲਾਂ।
ਹੂੰ
ਗੱਡੀ ਲੈ ਗਿਆ। ਮੈਨੂੰ ਪਾਪਾ ਗੱਡੀ ਲੈਣੀ, ਮੈਂ ਕਿਹਾ ਕੋਈ ਨਹੀਂ ਪੁੱਤ ਲੈ ਲਾਂਗੇ।
ਹੂੰ
ਗੱਡੀ ਲੈ ਗਿਆ, ਇੱਕ ਸਮਾਨ ਦੀ ਗੱਡੀ ਭਰ ਕੇ ਲੈ ਗਿਆ।
ਹੂੰ ਕਿਆ ਕਾਹਦੇ ਸਮਾਨ ਦੀ?
ਸਮਾਨ ਮੇਰੇ ਹੁਣ ਲੱਖ ਰੁਪਏ ਦਾ ਮੇਰਾ ਬਰੀ ਤੇ ਲੱਗਿਆ ਸੀਗਾ, ਜਿਹੜਾ ਵਿਆਹ ਨੂੰ ਕੁੜਤਾ ਪਜਾਮਾ ਕੋਟ ਪੈਂਟ ਹੁੰਦਾ ਹੈਗਾ।
ਹੂੰ ਕਿੱਥੇ ਲੈ ਗਿਆ ਭਰ ਕੇ ਗੱਡੀ?
ਅੱਜ।
ਆਦ ਤਾਰੇ ਵਾਲੇ ਲੈ ਗਏ ਜੀ।
ਅੱਛਾ, ਤਾਰੇ ਵਾਲੇ।
ਹਾਂ
ਇਹਦੇ ਸਹੁਰਾ ਪਿੰਡ ਹੈ।
ਹਾਂ,
ਹਾਂ, ਸਹੁਰਾ ਦੋ ਹਜ਼ਾਰ ਬਾਈ ਦੇ ਵਿੱਚ ਬਾਰਾਂ ਅਕਤੂਬਰ ਨੂੰ।
ਹੂੰ
ਮਗਰਲੀ ਢੱਗੀ ਭਰੀ ਆ, ਮਗਰਲੀ ਸ਼ੀਟ ਭਰੀ ਆ, ਮੂਹਰਲੀ ਸਿੰਗਲ ਦੋ ਸ਼ੀਟਾਂ ਹੁੰਦੀਆਂ, ਇੱਕ ਡਰਾਈਵਰ ਛੱਡ ਕੇ ਮੂਹਰਲੀ ਭਰੀ ਆ, ਸਾਰੀ ਭਰ ਕੇ ਲੈ ਗਏ ਇੱਥੋਂ।
ਹੂੰ ਹੂੰ ਇਹ ਗੱਲ ਦੱਸੋ, ਜਦੋਂ ਤੁਸੀਂ ਬੇਦਖਲ ਕਰਾਇਆ ਸੀ, ਅਖਬਾਰ ਦੇ ਵਿੱਚ ਜਾਂ ਨਿਊਜ਼ਪੇਪਰ ਅਖਬਾਰ ਖਬਰ ਲੱਗੀ ਹੋਈ ਹੈ?
ਹਾਂ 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 ਹਾਂ।
ਹੂੰ, ਹੈਗੀ ਹੈ ਤੁਹਾਡੇ ਕੋਲ? ਦਿਖਾਇਓ ਜੀ। ਫਿਰ ਅੰਕਲ ਉਦੋਂ ਤੁਸੀਂ ਸਰਪੰਚ ਦੇ ਥਰੂ ਮਤਲਬ ਕਿ ਸਾਰਾ ਕੁਝ ਹੋਇਆ ਹੋਣਾ, ਗਵਾਹੀਆਂ ਵੀ ਪਈਆਂ ਹੋਣਗੀਆਂ ਜਦੋਂ ਤੁਸੀਂ ਇਹਨਾਂ ਨੂੰ ਬੇਦਖਲ ਕੀਤਾ ਹੈਗਾ, ਤੇ ਇਕੱਲਾ ਅਖਬਾਰ ਦੇ ਵਿੱਚ ਹੀ ਨਾਮ ਕਢਾਤਾ ਸੀ?
ਮੈਂ ਤਾਂ ਜੀ ਅਖਬਾਰ 'ਚ ਹੀ ਕਢਾਉਣਾ ਹੈਗਾ। ਸਰਪੰਚ ਜੀ, ਸਰਪੰਚ ਵਰਗੇ ਨੂੰ ਹੋਣਾ ਪਾ ਕੇ
ਇਕੱਲਾ ਅਖਬਾਰ 'ਚ। ਜਦੋਂ ਤੁਹਾਨੂੰ ਤੰਗ ਕਰਦਾ, ਤੁਸੀਂ ਕਹਿੰਦੇ ਵੀ ਕੁੱਟਮਾਰ ਕੀਤੀ, ਫਿਰ ਸਰਪੰਚ ਨੂੰ ਜਾਂ ਤੁਸੀਂ ਚੌਂਕੀ ਦੇ ਵਿੱਚ ਦਰਖਾਸਤ ਦਿੱਤੀ?
ਦਿੱਤੀਆਂ ਬਹੁਤ ਹੋਈਆਂ ਜੀ, ਬਹੁਤ।
ਹੂੰ ਫਿਰ ਉਹਨਾਂ ਨੇ ਮੌਕਾ ਨਹੀਂ ਦੇਖਿਆ ਆ ਕੇ?
ਆਹ ਵੇਖੋ ਜੀ, ਆਹ ਵੇਖੋ।
ਅੱਜ ਵੀ ਕੋਈ ਕੋਈ ਨਹੀਂ।
ਮੌਕਾ ਨਹੀਂ ਦੇਖਿਆ ਪੁਲਿਸ ਨੇ ਜਾਂ?
ਮੌਕਾ ਅੱਜ ਮੌਕਾ ਵੇਖ ਵੇਖਦੇ ਨਹੀਂ ਹੁਣ ਕੁਛ ਕੁਛ ਨਹੀਂ। ਮੈਂ ਪੁਲਿਸ ਵਾਲੀ ਵੀ ਸੱਦੀ ਸੀ, ਪੁਲਿਸ ਵਾਲੀ ਵੀ ਵੇਖ ਕੇ ਮੈਂ ਕਿਹਾ ਜੀ ਹੁਣ ਮੇਰਾ ਬੇਦਖਲ ਕਰਿਆ, ਘਰੋਂ ਕੱਢੋ।
ਹੂੰ ਅੱਛਾ, ਜਦੋਂ ਹੁਣ ਬੇਦਖਲ ਹੋਣ ਤੋਂ ਬਾਅਦ ਵੀ ਤੁਹਾਡੇ ਘਰੇ ਮਤਲਬ ਕਿ ਧੱਕੇ ਨਾਲ ਰਹਿ ਰਿਹਾ,
ਕਹਿੰਦੇ ਕੋਰਟ ਦਾ ਕੇਸ ਕਰ। ਧੱਕੇ ਧੱਕੇ ਨਾਲ ਵੜਿਆ ਜੀ, ਸਾਨੂੰ ਧੱਕੇ ਨਾਲ ਕੱਢਿਆ ਗਿਆ।
ਤੁਸੀਂ ਇੱਥੇ ਨਹੀਂ ਰਹਿਣ ਦੇਣਾ ਇਹਨੂੰ?
ਨਾ ਰਹਿਣ ਤਾਂ ਦੇਵੇ, ਜੇ ਸਾਡੇ ਨਾਲ ਬਹਿ ਕੇ ਨਿਬੜੂ ਫੇਰ ਹੀ ਆ, ਇਹ ਕੁਛ ਮਰ ਜੇ। ਮੈਂ ਤੁਹਾਨੂੰ ਹੋਰ ਵੀਡੀਓ ਦਿਖਾਉਣਾ ਹੈਗਾ, ਇੱਕ ਮਿੰਟ।
ਹੂੰ ਕੀ ਤੁਹਾਨੂੰ ਧਮਕੀਆਂ ਵਗੈਰਾ ਵੀ ਦਿੰਦੇ ਆ?
ਧਮਕੀਆਂ ਉਹ ਮੈਂ ਤੁਹਾਨੂੰ ਦਿਖਾਉਣਾ ਜੀ ਇੱਕ ਮਿੰਟ।
ਹੂੰ।
ਮੁੰਡੇ ਦਾ ਪ੍ਰਾਹੁਣੇ ਦਾ ਗਲ ਵੱਢ ਦੂੰ ਤੇ ਇਹਦਾ ਗਲ ਵੱਢ ਦੂੰ।
ਗਾਂਹ ਤੁਹਾਡੀ ਧੀ ਦੇ, ਮਤਲਬ ਕਿ ਤੁਹਾਡੇ ਜਵਾਈ
ਹਾਂ
ਹਾਂ ਹਾਂ
ਦਾ।
ਹਾਂ, ਉਦੋਂ ਕੁੜੀਆਂ ਰੋਲਣਗੀਆਂ, ਬਸ ਆਹ ਕੁਛ ਹੀ ਕਹੀ ਜਾਂਦਾ।
ਹਾਂ ਹਾਂ
ਮੈਂ ਉਹਦਾ ਗਲ।
ਇਹਨਾਂ ਦੇ ਆਪਦੇ ਬੱਚਾ ਕੋਈ ਹੈ?
ਇਹਦੇ ਕੁੜੀ ਹੈ, ਇਹਦੀ ਕੁੜੀ ਹੈਗੀ ਅੱਠਾਂ ਮਹੀਨਿਆਂ ਦੀ, ਨੌਵਾਂ ਦੀ।
ਕਿੰਨੇ ਟਾਈਮ ਦੀ ਆ? ਫਿਰ ਤੁਸੀਂ ਜਵਾਈ ਭਾਈ ਨੂੰ ਇੱਥੇ ਬੁਲਾਇਆ ਨਹੀਂ ਜਾਂ ਤੁਹਾਡੀ ਕੁੜੀ ਨਹੀਂ ਆਈਗੀ ਵੀ ਤੁ- ਆ- ਆਪਾਂ
ਇਹ ਕਹਿੰਦਾ ਮੈਂ ਆਉਣ ਨਹੀਂ
ਇਹਨੇ
ਹੁੰਨੇ ਆ?
ਦਿੰਦਾ ਗਾ।
ਹਟਾਤੀ ਹਟਾਤੀ ਪੁਲਿਸ ਉੱਥੇ ਥਾਣੇ 'ਚ ਕਹੇ ਸੀ ਸਾਡੇ ਘਰੇ ਕੁੜੀ ਨਾ ਆਵੇ, ਤੇ ਸਾਡੀ ਇਹ ਵੀ ਸਾਨੂੰ ਧੱਕੇ ਮਾਰਦਾ, ਇੱਕੋ ਬੱਚਾ ਉਹ ਨਾ ਸਾਨੂੰ ਕੁੜੀ ਨਾ ਸਾਨੂੰ ਸਿਆਣੋ, ਫਿਰ ਸਾਡਾ ਕੌਣ ਹੈ, ਕੌਣ ਹੈ ਫਿਰ ਅਸੀਂ ਕੀ ਕਰਾਂਗੇ?
ਹੂੰ ਹੂੰ
ਆ ਵੀ ਆ ਆ ਵੇਖੋ ਜੀ,
ਜੀ, ਨਾਲ ਨਾਲ ਦੀ ਅਸੀਂ ਤੁਹਾਨੂੰ ਇਹ ਵੀ ਦਿਖਾਉਣਾ ਚਾਹੁੰਦੇ ਹਾਂ ਕਿ ਜਿਹੜਾ ਬਾਪੂ ਜੀ ਨੇ ਕਿਹਾ ਕਿ ਮੈਂ ਅਖਬਾਰ ਦੇ ਵਿੱਚ ਨਾਂ ਕਢਾਇਆ, ਤਾਂ ਵਾਕਿਆ ਹੀ ਹੈਗਾ ਦਸ ਫਰਵਰੀ ਦੋ ਹਜ਼ਾਰ ਤੇਈ ਨੂੰ ਜਿਹੜਾ ਹੈਗਾ ਇਹਨਾਂ ਨੇ ਬੇਦਖਲੀ ਦਾ ਨਾਮ ਜਿਹੜਾ ਹੈਗਾ ਅਖਬਾਰ ਦੇ ਵਿੱਚ ਨਿਊਜ਼ ਕਢਵਾਈ ਹੋਈ ਹੈ ਜੀ। ਜੀ।
ਆ ਵੇਖੋ ਜੀ, ਸਹੁਰੇ ਤੋਂ ਆਇਆ, ਸਹੁਰੇ ਤੋਂ ਆ ਕੇ ਇੱਥੇ ਅੰਦਰ ਪਾਲੀ ਚੁੰਨੀ ਦੋਨਾਂ ਨੇ।
ਹੂੰ
ਆ ਇਹਦਾ ਗਿੱਟਾ ਵੇਖੋ, ਇਧਰ ਆ ਵੇਖੋ, ਆ ਗਿੱਟਾ ਚੱਕ ਕੇ ਦਿਖਾਈ ਤਾਂ ਇਹ ਇਹ ਬਾਹਰ ਚ ਹੋ ਗਈ। ਕਹਿੰਦੇ ਫਾਹਾ ਲੈ ਕੇ ਮਰਦੇ ਨਹੀਂ, ਪੜੀ ਲਾ ਦੇ ਨਾਲ ਲਵਾ। ਇਹ ਬਾਹਰ ਚ ਹੋ ਗਈ, ਫਿਰ ਬਾਹਰ ਚ ਬੱਚੀ।
ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਆ ਜਿਹੜੀ ਫੋਟੋ ਹੈਗੀ ਆ ਬਾਪੂ ਜੀ ਨੇ ਦਿਖਾਈ ਆ ਕਿ ਵੀ ਇਹਨੂੰ ਜਿਹੜਾ ਜ਼ੂਮ ਕਰਕੇ ਦਿਖਾਇਆ ਜਾਵੇ ਕਿ ਇਹਨਾਂ ਨੇ ਇਹ ਕਿਹਾ ਕਿ ਜਦੋਂ ਇਹ ਆਏ ਆ ਤਾਂ ਸਾਨੂੰ ਧਮਕੀਆਂ ਦਿੰਦੇ ਪਏ ਸੀ ਕਿ ਜਿਹੜਾ ਹੈਗਾ ਪੱਖੇ ਦੇ ਨਾਲ ਚੁੰਨੀ ਨੂੰ ਲਟਕਾਇਆ ਹੋਇਆ ਵੀ ਅਸੀਂ ਮਤਲਬ ਕਿ ਕੁਝ ਵੀ ਲਾ ਲਓ ਹਨਾ, ਗਲਤ ਕਦਮ ਚੱਕਣ ਦੀ ਕੋਸ਼ਿਸ਼ ਕਰਦੇ ਸੀਗੇ ਜੀ।
ਹਾਂ ਹਾਂ ਜੀ, ਹਾਂਜੀ।
ਤਾਂ ਫਿਰ ਇਹਦੇ ਬਾਰੇ ਤੁਸੀਂ ਫਿਰ ਇਕੱਠਾ ਨਹੀਂ ਕੀਤਾ ਲੋਕਾਂ ਨੂੰ ਜਾਂ ਆਂਢ ਗੁਆਂਢ ਨੂੰ, ਆਪਦੇ ਭਰਾਵਾਂ ਨੂੰ ਇਕੱਠਾ ਨਹੀਂ ਕੀਤਾ ਵੀ ਕੱਲ ਨੂੰ ਜੇ ਇਹਨਾਂ ਨੇ ਮੰਨ ਲਓ ਕੋਈ ਗੱਲ ਕਰ ਲਿਆ?
ਨਹੀਂ, ਕੋਈ ਨਹੀਂ ਭਰਾ ਜਿਹੜਾ ਕੋਈ ਬੋਲ ਜਿਹੜਾ ਕੋਈ ਬੋਲਦਾ, ਮੇਰਾ ਭਰਾ ਆਇਆ ਸੀਗਾ, ਮੈਥੋਂ ਵੱਡਾ ਆਇਆ ਸੀਗਾ, ਉਹ ਜਿੱਦੇ
ਹੂੰ
ਗੱਲ ਫੇਰ
ਜਿੱਦੇ ਘਰੋਂ ਜਾਂਦਾ ਉਹਦੇ ਵੀ ਉਹ- ਉਹਦੇ ਕੋਲੇ ਜਾ ਕੇ ਰੋਇਆ। ਮੇਰਾ ਸਾਡੂ ਵੀ ਆ ਤੇ ਮੇਰਾ ਭਰਾ ਵੀ ਆ, ਅਸੀਂ ਤਿੰਨ ਭੈਣਾਂ ਇਕੱਠੀਆਂ ਇੱਥੇ। ਉਹ ਇਹਨੂੰ ਲਿਆਇਆ, ਕਹਿੰਦਾ ਵੀ ਘਰੋਂ ਜਾਂਦੇ। ਉਹ ਕਹਿੰਦਾ ਬਹੁ- ਭਾਈ ਪਰਮ ਤੂੰ ਨਾ ਚੱਕ ਸਮਾਨ, ਇੱਥੇ ਰੱਖ ਲੈ। ਮੈਂ ਤਾਂ ਦਾਰੂ ਲੈਣ ਗਿਆ ਸੀ, ਤੁਹਾਨੂੰ ਦਿਖਾਤੀ, ਉਹ ਦਾਰੂ ਲੈਣ ਗਿਆ, ਉਹ ਦਾਰੂ ਤੁਹਾਨੂੰ ਦਿਖਾਈ ਹੈ ਜੀ ਤੁਹਾਨੂੰ, ਚੱਕ ਕੇ ਲਈ ਮੜੀ ਦਿਖਾਈ।
ਹੂੰ ਹੂੰ
ਕਿਹੜ ਬਕਾਈ ਵੀ
ਨਹੀਂ ਨਹੀਂ, ਕੋਈ ਨਾ, ਦੇਖ ਲਈ ਸੀ ਦਵਾਈ।
ਉਹ ਮੈਂ ਦਾਰੂ ਲੈਣ ਗਿਆ, ਉਹ ਕਹਿੰਦੇ ਨਾ ਜਾਓ।
ਹੂੰ।
ਪਹਿਲਾਂ ਇੱਕ ਸਹੁਰਾ ਦਾ ਇਹਦਾ ਸਹੁਰਾ ਗੱਡੀ ਭਰ ਕੇ ਲੈ ਗਿਆ, ਫਿਰ ਇਹ ਲੈ ਗਿਆ।
ਤੁਸੀਂ ਆ ਗਿੱਟੇ ਦੀ ਦਿਖਾ ਰਹੇ ਹੋ, ਇਹ ਤੁਹਾਡੇ ਗਿੱਟੇ ਨੂੰ ਕੀ ਹੋਇਆ ਮਾਤਾ?
ਇਹ ਦੇਖ
ਇਹ ਇੱਥੇ ਇੱਥੇ ਮਾਰਿਆ ਧੱਕਾ ਜੀ, ਆਹ ਬੈੱਡ ਨਹੀਂ ਪਿਆ ਗਾ ਦੀਵਾਨ ਬੈੱਡ, ਇਹ ਧੱਕਾ ਮਾਰਿਆ ਜੀ, ਇਹ ਬਾਹਰ ਚ ਹੋ ਗਈ।
ਹਾਂ,
ਕਹਿੰਦਾ ਅਸੀਂ ਫਾਹਾ ਲੈ ਕੇ ਮਰਦੇ ਆ।
ਧੱਕਾ ਕਿਹਨੇ ਮਾਰਿਆ?
ਮੁੰਡੇ
ਇਹ ਬਹੂ ਨੇ ਤੇ ਮੁੰਡੇ ਨੇ ਦੋਨਾਂ ਨੇ ਮਾਰਿਆ, ਦੋਨਾਂ ਨੇ।
ਅੱਛਾ, ਦੋਹਾਂ ਨੇ ਮਾਰਿਆ।
ਇਹ ਐਡ ਕਰਦੇ ਸੀ, ਜਿਵੇਂ ਮੰਨ ਕੇ ਚੱਲ ਮੈਂ ਮੇਰੀ ਦੋਹਤੀ ਸੀ ਨਿੱਕੀ ਜੀ,
ਹਾਂ,
ਹੂੰ
ਤੇ ਉਹ ਇੱਥੇ ਆ ਜਾਂਦੀ ਤੇ ਉਹ ਇਹ ਜਦੋਂ ਮੈਨੂੰ ਘੜੀਸਦੇ, ਉਹ ਮ- ਇਹ ਮੇਰੇ ਨਹੁੰ ਵੀਡੀਓ ਬਣਾਉਂਦੀ, ਵੀਡੀਓ ਬਣਾ ਕੇ ਫਿਰ ਆਦੇ ਪੇਕੀ ਘੱਲਦੀ ਸੀ, ਤੇ ਉਹ ਜਵਾਕੜੀ ਰੋਂਦੀ ਹੈ, ਮੇਰੀ ਨਾਨੀ ਨੂੰ ਨਾ ਘੜੀਸੋ ਹੈ, ਮੇਰੇ ਨਾਨੀ ਨੂੰ ਨਾ ਘੜੀਸੋ।
ਹੂੰ
ਉਹ ਵੀ ਕੱਢ ਤੀ, ਉਹ ਵੀ ਜਵਾਕੜੀ ਕੱਢ ਤੀ।
ਉਹਨਾਂ ਨੂੰ ਵੀ ਦੁੱਖ ਹੁੰਦਾ ਸੀ, ਨਾਨੀ ਆ ਨਾ ਤੁਸੀਂ।
ਹੁਣ ਅਸੀਂ ਅੱਜ ਕਿੱਥੇ ਅਸੀਂ ਅੱਜ ਕਿੱਥੇ ਪਵਾਂਗੇ, ਕਿੱਥੇ ਜਾਵਾਂਗੇ? ਤੜਕੇ ਦੀ ਕੁਛ ਨਹੀਂ ਖਾਧਾ ਜੀ।
ਦੱਸੋ ਵੀ ਨਹੁੰ ਦਾ ਕੀ ਹੱਕ ਆ ਮੇਰੀਆਂ ਵੀਡੀਓ ਪੇਕੋ ਘੱਲਣ ਦਾ?
ਅੱਛਾ, ਹੁਣ ਤੁਸੀਂ ਅੱਜ ਅੱਜ ਜੀ ਅੱਜ ਤੁਸੀਂ ਇੱਥੇ ਰਹੇ ਹੋ ਕਿ ਕਿਤੇ ਬਾਹਰ ਹੋ ਅੱਜ?
ਇਹਦੇ ਇਹਦੇ ਸਹੁਰੇ ਕੋਲੇ ਲਾਇਸੈਂਸ ਆ, ਇਹਦਾ ਲਾਇਸੈਂਸ ਆ, ਉਹਦਾ ਲਾਇਸੈਂਸ ਜਮ੍ਹਾਂ ਹੋਣਾ ਚਾਹੀਦਾ ਜੀ। ਇਹ ਤਾਂ ਬਾਹਰ ਕੱਢੇ ਹੋਏ, ਉੱਥੇ ਬੈਠੇ ਸੀ, ਸਾਹਮਣੇ ਤਾਂ ਬੈਠੇ ਸੀ।
ਹਾਂ,
ਕਈ ਨਿਕਲਦੇ ਪਰ ਦਫਾ ਹੋਣ ਦੇ, ਕਈ ਨਿਕਲ ਜਾਵੇ।
ਬਹੂ ਬੋਲਦੇ ਨੇ ਨਿਕਲਣ ਪਰ ਦਫਾ ਹੋਣ।
ਫਿਰ ਹੁਣ ਨਹੀਂ ਗਏ ਤੁਸੀਂ ਚੌਂਕੀ ਦੇ ਵਿੱਚ ਵੀ ਸਾਨੂੰ ਘਰੇ ਵਾੜੋ ਜਦੋਂ ਸਾਡਾ ਬੇਦਖਲ ਕੀਤਾ?
ਮੈਂ ਇੱਕ ਸੌ ਬਾਰਾਂ ਤੇ ਫੋਨ ਕੀਤਾ ਸੀ, ਆ ਗਏ ਸੀ, ਇੱਥੇ ਆ ਕੇ ਗਿਆ ਪ੍ਰਵਿੰਦਰ।
ਇੱਕ ਸੌ ਬਾਰਾਂ ਤੁਸੀਂ ਕਿਹਾ ਵੀ ਮੈਨੂੰ ਤੁਸੀਂ ਪੜ੍ਹੇ ਲਿਖੇ ਹੋ, ਅੰਗੂਠਾ ਛਾਪ ਹੋ ਹਨਾ, ਤਾਂ ਫਿਰ ਇੱਕ ਸੌ ਬਾਰਾਂ ਤੇ ਤੁਸੀਂ ਨੰਬਰ
ਜੀ ਇੰਨਾ ਕੁ ਤਾਂ ਮੈਂ ਮੈਂ ਹੁਣ ਮਾੜਾ ਮੋਟਾ ਜਾਣਦਾ, ਇਹ ਇਹ ਕੰਮ ਦੱਸਤਾ ਮੈਨੂੰ ਵੀ ਆਹ ਲਾ ਲਾ ਨਪਲਾ ਨੱਪ ਕੇ ਲਾ ਲਿਆ ਮੈਂ।
ਕੀ ਕਿਹਨਾਂ ਨੇ ਦੱਸਿਆ ਤੁਹਾਨੂੰ?
ਮੈਨੂੰ ਆਪ ਹੀ ਮੈਂ ਜਾਣਦਾ ਮਾੜਾ ਮੋਟਾ, ਇੱਦਾਂ ਤਾਂ ਨਹੀਂ ਮੈਂ ਜਿਹੜੇ ਜਿਨ੍ਹਾਂ ਨੂੰ ਜਵਾਕਾਂ ਨੂੰ ਮੈਂ ਪਲੱਸ ਟੂ ਕਰਾਈ ਹੈਗੀ, ਕੋਈ ਮੈਂ ਇੱਦਾਂ ਨਹੀਂ ਜਮਾ ਲੋਲਾ ਤਾਂ ਹੈ ਨਹੀਂਗਾ ਜੀ।
ਮੈਂ ਉਹ ਮੈਂ ਉਹ ਨਹੀਂ ਪੜ੍ਹ ਸਕਦਾ।
ਮਤਲਬ ਕਿ ਤੁਹਾਨੂੰ ਇੰਨੀ ਕੁ ਨੌਲੇਜ ਸੀ ਕਿ ਵੀ ਇੱਕ ਸੌ ਬਾਰਾਂ ਤੇ ਤੁਸੀਂ ਫੋਨ ਲਾਇਆ ਤਾਂ ਫਿਰ ਤੁਹਾਨੂੰ ਕੀ ਅੱਗੋਂ ਜਵਾਬ ਮਿਲਿਆ, ਉਹਨਾਂ ਨੂੰ ਤੁਸੀਂ ਕੀ ਕਿਹਾ?
ਹੈਗੀ ਮੈਨੂੰ ਹੈਗੀ ਆ ਜੀ। ਹਾਂ, ਉਹ ਤੋਂ ਉਹਨਾਂ ਨੇ ਫੋਨ ਕਰਤਾ ਬਾਜੇ ਖਾਨੇ, ਬਾਜੇ ਖਾਨੇ ਵਾਲੇ ਇੱਥੇ ਭਰਪਿੰਦਰ ਸਰ ਆ ਗਏ।
ਹੂੰ
ਉਹ ਕਹਿੰਦਾ ਤੜਕੇ ਨੌ ਵਜੇ ਆਓ। ਕਹਿੰਦਾ ਮੇਰੇ ਕੋਲ ਟਾਈਮ ਹੋਇਆ ਤਾਂ ਮੈਂ ਆਉਂਗਾ, ਜੇ ਨਾ ਟਾਈਮ ਨਹੀਂ ਹੋਣਾ।
ਹਾਂ
ਤੇ ਮੈਂ ਕਿਹਾ ਜੀ ਮੇਰਾ ਬੇਦਖਲ ਕਰਿਆ, ਇਹਨੂੰ ਘਰੋਂ ਕੱਢੋ।
ਹਾਂ, ਫਿਰ ਕੀ ਕਹਿੰਦੇ?
ਕਹਿੰਦਾ ਕਹਿੰਦਾ ਕੋਰਟ ਦਾ ਕਰੋ। ਮੈਂ ਕੋਰਟ ਦਾ ਕਿਉਂ ਜੀ? ਮੈਂ ਕੱਲ੍ਹ ਜਿਹੜੇ ਮੇਰੇ ਨਿਊਜ਼ ਦੀ ਖਬਰ ਹੈ, ਮੈਂ ਕਿਹਾ ਮੈਂ ਨਾਲ ਲਾਈ ਹੈ ਇਹਦੇ ਦਰਖਾਸਤ ਦੇ ਨਾਲ ਲੱਗੀ ਹੋਈ ਆ, ਜਾ ਕੇ ਵਿੱਚ ਚੈੱਕ ਕਰ ਸਕਦੇ ਹੋ ਤੁਸੀਂ ਬਾਜਾ ਖਾਨੇ ਥਾਣੇ 'ਚ।
ਹੂੰ ਕੱਲੇ ਪੁੱਤ ਨੂੰ ਦੋਵਾਂ ਦਾ ਨਾਂ ਲਿਖਾ ਕੇ ਬੇਦਖਲ ਕੀਤਾ ਹੋਇਆ?
ਨਾ, ਕੁੜੀ ਵੀ ਕੀਤੀ ਵੀ ਮੇਰੀ ਤਾਂ।
ਤੁਹਾਡੀ ਆਪਦੀ ਧੀ?
ਹਾਂ ਜੀ, ਕੀਤੀ ਵੀ ਮੈਂ ਕਿਸੇ ਨੂੰ
ਇਹ ਉਹ ਦੋਸਤ ਉਹ ਇਹ ਉਹ ਇਹ ਕਹਿੰਦੇ ਪੈਲੀ ਮੰਗਦੀ, ਅਸੀਂ ਮਾਰ ਦਿਆਂਗੇ।
ਉਹਦਾ ਕੀ ਦੋਸ਼ ਸੀ? ਉਹਨੂੰ ਉਹਦਾ ਕੀ ਦੋਸ਼ ਸੀ?
ਅਸੀਂ ਆਖਿਆ ਉਹਨੂੰ ਵੀ ਜਵਾਕ ਨਹੀਂ।
ਨਾ ਆਪਾਂ ਜੋ ਦੇਣੀ
ਅੱਛਾ, ਵੀ ਤੁਸੀਂ ਆਖਿਆ ਵੀ ਅ, ਇਹ ਧਮਕੀਆਂ ਦਿੰਦੇ ਸੀ ਕਿ ਵੀ ਪੈਲੀ ਮੇਰੇ ਨਾਂ ਕਰ ਦੋ, ਨਹੀਂ ਤੁਹਾਡੀ ਧੀ ਨੂੰ ਵੀ ਮੈਂ ਮਾਰ ਦੂੰਗਾ।
ਹਾਂ,
ਤੁਸੀਂ ਉਹਦੀ ਖਾਤਰ ਜਿਹੜਾ ਹੈਗਾ, ਮਤਲਬ ਕਿ ਉਹਦੀ ਜਾਨ ਦੀ ਖਾਤਰ, ਉਹਦੀ ਸੇਫਟੀ ਲਈ ਉਹਨੂੰ ਵੀ ਤੁਸੀਂ ਬੇਦਖਲ ਕਰਤਾ।
ਬੇਦਖਲ ਕੀਤੀ ਹੋਈ ਆ, ਉਹ ਵੇਖ ਲਓ, ਪੜ੍ਹੇ ਪੜ੍ਹ ਲਓ।
ਹਾਂ। ਹੂੰ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ, ਕੀ ਮੰਗ ਕਰ?
ਅਸੀਂ ਮੰਗ ਇਹੀ ਕਰਦੇ ਵੀ ਸਾਨੂੰ ਇਨਸਾਫ ਚਾਹੀਦਾ ਵੀ ਸਾਡੇ ਜਾਈਏ ਨਾ ਜਾਈਏ ਕਿੱਧਰ, ਬੁੱਢਾ ਸਾਡਾ।
ਹੂੰ
ਇਹਨੇ ਹੁਣ ਫੌਜ ਦੀ ਤਨਖਾਹ ਵੀ ਆਉਂਦੀ, ਸਾਡੇ ਸਿਰ ਬਾਰਾਂ ਲੱਖ ਰੁਪਏ ਗਏ। ਹੁਣ ਸਾਰੇ ਆ ਕੇ ਕਹਿਣਗੇ ਤੁਸੀਂ ਇਹਨੂੰ ਜ਼ਮੀਨ ਦਿਓ, ਵੀ ਅਸੀਂ ਪੈਸੇ ਫਿਰ ਕਿੱਥੋਂ ਲਾਵਾਂਗੇ ਲੋਕਾਂ ਦੇ?
ਕਿੰਨਾ ਹਾਲਾਤਾਂ ਦੇ ਵਿੱਚ ਪੁੱਤ ਨੂੰ ਫੌਜ 'ਚ ਭਰਤੀ ਕਰਵਾਇਆ ਸੀ ਤੁਸੀਂ?
ਹਾਂ, ਤੇ ਦਿੱਤਾ ਸਾਨੂੰ ਇੱਕ ਰੁਪਈਆ ਨਹੀਂ।
ਹਾਂਜੀ,
ਪਹਿਲਾਂ ਸਰਪੰਚ ਨੇ ਘਰੇ ਬਾੜਿਆ, ਫਿਰ ਮੈਂ ਮਿੰਨਤਾਂ ਕੀਤੀਆਂ, ਸਰਪੰਚ ਜੀ ਤੁਸੀਂ ਬਾਹਰ ਨਾ ਜਾਓ, ਤੁਸੀਂ ਨਾ ਜਾਓ, ਸਾਡੇ ਘਰੇ ਲੜਾਈ ਪੈ ਜੂ।
ਆਏ ਸੀ ਇੱਥੋਂ ਆ ਕੇ ਮੁੜ ਕੇ ਕੁਛ ਨਹੀਂ ਗੱਲ ਕਰ, ਮੈਂ ਤਾਂ ਨਾ ਤਾਂ ਉਹਨੂੰ ਘਰ ਵੱਢ ਕੇ ਗਏ ਆ ਜੀ।
ਫਿਰ ਇਹਨੂੰ ਧੂ ਲਿਆ, ਘੜੀਸ ਲਿਆ ਕੱਲ੍ਹ 'ਚ, ਤੇ ਉਹ ਉਹ ਤਾਂ ਹੁਣ ਆਏ।
ਹੂੰ
ਕੱਲ੍ਹ ਨੂੰ ਬੁਲਾਇਆ ਜੀ, ਉਹ ਮਾੜਾ ਤਾਂ ਮੇਰੇ ਤਾਂ ਮੈਨੂੰ ਤਾਂ ਮੈਨੂੰ ਘਰੋਂ ਕੱਢੀ ਬੈਠੇ ਜੀ।
ਸਾਡੇ ਆਖੇ ਤਾਂ ਕੋਈ ਆਉਂਦਾ ਵੀ ਨਹੀਂ, ਘਰੇ ਵੀ ਨਹੀਂ ਆਉਂਦਾ। ਮੇਰੀ ਭੈਣ ਆਉਂਦੀ, ਉਹ ਤੇ ਜਲਾਮ ਚੱਕ ਲੈਂਦੇ।
ਹੂੰ
ਇਹ ਬੰਦ ਕਰੋ ਜੀ, ਮੈਂ ਬਾਅਦ ਚ ਲਾਉਣਾ, ਗੱਲ ਕਰਦਾ ਤੁਹਾਡੇ ਨਾਲ
ਹੂੰ
ਹਾਂ,
ਬਾਅਦ ਚ ਕਰਦਾ ਗੱਲ।
ਘਰ ਦੇ ਹਾਲਾਤ ਕਿੱਦਾਂ ਦੇ?
ਬਹੁਤ ਮਾੜੇ।
ਮਾੜੇ ਹਾਲਾਤਾਂ ਦੇ ਵਿੱਚ ਪੁੱਤ ਨੂੰ ਫੌਜ 'ਚ ਭਰਤੀ ਕਰਾਇਆ ਸੀਗਾ,
ਹਾਂ
ਹਾਂ ਜੀ,
ਮਿਹਨਤ ਕਰਾਈ
ਹਾਂ,
ਹਾਂਜੀ ਹਾਂਜੀ।
ਵੀ ਪੁੱਤ ਫੌਜ 'ਚ ਹੋ ਜੋ, ਅੱਜ ਸਾਰੀਆਂ ਉਮੀਦਾਂ ਦੇ ਪਾਣੀ ਫਿਰ ਗਿਆ।
ਤਿੰਨ ਝੋਲੇ
ਪਾਣੀ ਪਾਣੀ ਨਹੀਂ ਫਿਰਿਆ ਜੀ। ਮੇਰੀ ਤਾਂ ਜਾਨ
ਪਾਣੀ ਨਹੀਂ ਫਿਰਿਆ ਤਾਂ ਮਰ ਗਏ ਜਮਾਂ।
ਮੇਰੀ ਤਾਂ ਜਾਨ ਗਈ। ਮੈਨੂੰ ਤਾਂ ਜ਼ਮਾਨਾ ਜੇ ਨਾਲ ਹੋ ਗਿਆ ਮੇਰਾ ਤਾਂ ਪਤਾ ਨਹੀਂ ਕੀ ਹੋ ਜਾਣਾ।
ਮੈਂ ਮੈਂਬਰ ਨੂੰ ਤੇ ਸਰਪੰਚ ਦੀਆਂ ਮਿੰਨਤਾਂ ਕੀਤੀਆਂ, ਮੈਂ ਕਿ ਇਹਨਾਂ ਨੂੰ ਕਿਹੜਾ ਘੱਲ ਦਿਓ ਇੱਥੋਂ, ਇਹ ਅਟੈਕ ਦਾ ਮਰੀਜ਼ ਹੈ, ਸਾਨੂੰ ਵੀ ਕਿਤੇ ਨਾ
ਕੋਈ ਨੀ, ਤੁਸੀਂ ਰੋਕਣਾ।
ਰਾਤ ਨੂੰ ਫਾਹਾ ਲੈ ਲਿਆ, ਮੈਂ ਕਿੱਧਰ ਜਾਊਂਗਾ?
ਸਾਨੂੰ।
ਮੈਨੂੰ ਮਾਰਤਾ ਇਹਦਾ ਸਹੁਰੇ ਨੇ ਲਾਇਸੈਂਸ ਦੇ ਕੇ ਤੋਰਿਆ, ਮੇਰੇ ਦਾ ਕੌਣ ਜਵਾਬ ਦੇ ਆ ਜੀ?
ਹੁਣ ਜਦੋਂ ਸਾਹਮਣੇ ਮੈਂਬਰ ਸਰਪੰਚਾਂ ਦੇ ਕਰੀਏ ਤਾਂ ਮੈਨੂੰ ਤਾਂ ਹੁਣ
ਚਲੋ ਇੱਕ ਬਾਪੂ ਹੋਰ ਵੀ ਗੱਲ ਕਰਦੇ ਹਾਂ, ਜਿੱਦਾਂ ਤੁਹਾਡਾ ਪੁੱਤ ਆ ਹਨਾ, ਤੁਸੀਂ ਬੇਦਖਲ ਕਰਤਾ, ਪਰ ਫਿਰ ਵੀ ਜੇ ਗੱਲ ਕਰੀਏ ਪੁੱਤ ਨੂੰ ਕੋਈ ਨਾ ਕੋਈ ਰਹਿਣ ਦੀ ਜਗ੍ਹਾ ਦਾ ਤਾਂ ਥੋੜਾ ਮੋਟਾ ਤਾਂ ਤੁਸੀਂ ਕੋਈ ਹੱਕ ਦਿਓਗੇ।
ਤੇ ਪੁੱਤ ਪੁੱਤ ਨੇ ਮਾਂ ਪਿਓ ਨੂੰ ਖਰਚਾ ਦੇਣਾ ਹੈਗਾ।
ਹੂੰ
ਮੈਂ ਪਹਿਲਾਂ ਕੁੜੀ ਦੇ ਵਿਆਹ ਤੇ ਪੈਸੇ ਲੈ, ਮੁੜ ਕੇ ਇਹਦੇ ਤੇ ਲੈ, ਮੈਂ ਕਿੱਥੋਂ?
ਅੱਛਾ, ਇਹ ਤੁਹਾਨੂੰ ਆਪਦੀ ਤਨਖਾਹ ਚੋਂ ਪੰਜੀ ਨਹੀਂ ਦਿੰਦੇ?
ਨਹੀਂ।
ਕੋਈ ਡੱਕਾ ਨਹੀਂ ਦਿੱਤੇ ਜੀ, ਡੱਕਾ ਨਹੀਂ ਦਿੱਤੇ।
ਹੂੰ ਫਿਰ ਕਿੱਥੇ ਜਾਂਦੀ ਹੈ ਇਹਦੀ ਆਪਦੀ ਤਨਖਾਹ?
ਸਹੁਰੇ ਸਹੁਰੇ
ਸਹੁਰੀ ਜਾਂਦੀ ਆ।
ਸਹੁਰੇ।
ਹਾਂ
ਤੁਹਾਨੂੰ ਮੈਂ ਸਾਰਾ ਕੁਝ ਦਿਖਾ ਦਿੰਦਾ।
ਮਤਲਬ ਕਿ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਕਿ ਵੀ ਸਹੁਰਿਆਂ ਦੀ ਸ਼ਹਿਬਾਜ਼ੀ ਤੇ ਤੁਹਾਡੇ ਨਾਲ ਜਿਹੜਾ ਇੰਨਾ ਸੁਬਾ
ਹਾਂ, ਸਹੁਰਿਆਂ ਦੀ ਸ਼ਹਿਬਾਜੀ, ਹਾਂ, ਉਹਨਾਂ ਦੀ ਸ਼ਹਿਬਾਜੀ ਜਮਾ।
ਹਾਂ ਜੀ ਹਾਂ,
ਉਹਨਾਂ ਦੀ ਸ਼ਹਿਬਾਜ਼ੀ ਹੈ।
ਹਾਂ ਹਾਂ, ਉਹਨਾਂ ਦੀ ਸ਼ਹਿਬਾਜੀ। ਉਹਨਾਂ ਦੇ ਘਰੇ ਜਦੋਂ ਅਸੀਂ ਵੇਖਣ ਗਏ ਹਾਂ, ਕੋਈ ਕੱਚਾ ਵਿਹੜਾ ਸੀ, ਜਿੱਥੋਂ ਸਾਡਾ ਸ਼ਗਨ ਪਵਾ ਲਿਆ, ਮੁੰਡੇ ਦਾ ਫੋਨ ਨੰਬਰ ਲੈ ਲਿਆ, ਵੱਡੀ ਲੋਕੇਟ ਲਵਾ ਲਈ, ਕੰਧਾਂ ਪਲਾਸਟਰ ਕਰਾ ਲਈਆਂ ਅਸੀਂ।
ਆਹ ਵੇਖੋ ਜੀ, ਆਹ ਤੁਹਾਨੂੰ ਮੈਂ ਦਿਖਾਉਣਾ, ਤੁਹਾਨੂੰ ਵੀਡੀਓ ਦਿਖਾਉਣਾ ਮੈਂ। ਇਹਨੇ ਮੇਰੇ ਕੋਲ ਮੈਂ ਇੰਨਾ ਕੁ ਤਾਂ ਮਾੜਾ ਮੋਟਾ ਮੈਂ ਜਾਣ।
ਨਹੀਂ ਨਹੀਂ ਜੀ,
ਸੱਸ ਦਾ ਬੱਚਾ ਸਹੁਰੇ ਦਾ ਵਿਚਾਲੇ ਬਿਠਾਇਆ ਹੋਇਆ। ਸਾਡੇ ਨਾਲ ਤੋੜ ਕੇ ਤਿੰਨ ਸਾਲ ਹੋ ਗਏ, ਸਾਡਾ ਪੁੱਤ ਸਾਡੇ ਨਾਲ ਤੋੜਿਆ ਵਾ, ਉੱਥੇ ਰਹਿੰਦੀ ਸੀ ਪੇਕੇ।
ਅੱਜ ਮਾਂ ਦੀਆਂ ਆਂਦਰਾਂ ਮੱਚ ਰਹੀਆਂ।
ਹਾਂ ਹਾਂ।
ਆਹ ਸੁਣੋ ਜੀ, ਸਹੁਰੇ ਨੂੰ ਐਂ ਦਿਖਾਉਂਦਾ, ਸਹੁਰੇ ਨੂੰ ਐਂ ਦਿਖਾਉਂਦਾ ਤੇ ਸੁਣ ਸਾਰਾ ਕੁਛ ਸੁਣਦਾ ਜੀ।
ਇਹ ਜਿਹਦਾ ਜਨਮ ਦਿਨ ਮਨਾਈ ਜਾਂਦੇ ਆ।
ਆਪਦੇ ਸਾਲੇ ਦਾ
ਭਰਾ ਦਾ
ਅੱਛਾ,
ਮੈਨੂੰ ਇੱਕ ਰੁਪਈਏ ਦਾ ਉਹਦੇ ਉਹਦੇ ਐਪਲ ਕੰਪਨੀ ਦੀ ਘੜੀ ਪਈ ਆ, ਵੇਖ ਲਓ, ਤੁਹਾਡੇ ਕੋਲੇ ਆ ਜੂਗੀ।
ਕਦੇ ਪੁੱਤ ਨੇ ਪਿਓ ਵਾਲੀ ਜੱਫੀ ਨਹੀਂ ਪਾਈ?
ਨਾ
ਨਾ ਜੀ, ਜਮਾਂ ਨਹੀਂ ਪਾਈ ਜੀ। ਪਹਿਲਾਂ ਪਿਆਉਂਦਾ ਸੀਗਾ, ਜਮਾਂ ਨਹੀਂ ਪਾਈ। ਜਿਉਂ ਵਿਆਹ ਹੋਇਆ ਜਮਾਂ ਨਹੀਂ ਪਾਈ।
ਆ ਕੇ ਤਾਂ ਪਾਉਂਦਾ ਸੀ, ਜੇ ਪਹਿਲਾਂ ਛੁੱਟੀ ਹੁੰਦਾ ਸੀ ਜੇ ਮੈਂ।
ਜਦੋਂ ਛੁੱਟੀ ਆਉਂਦਾ ਸੀ ਫਿਰ ਐਂ ਨਹੀਂ ਕਹਿੰਦਾ ਹੁੰਦਾ ਸੀ ਮਾਂ ਮੇਰੇ ਲਈ ਉਹ ਬਣਾ ਕੇ ਰੱਖ, ਅੱਜ ਮੈਂ ਆ ਕੇ ਖਾਣਾ?
ਹਾਂ ਹਾਂ ਮਾਂ, ਜੇ ਮੈਂ ਇੱਧਰ ਫਿਰਦੀ ਹੁੰਦੀ, ਮੰਮਾ ਮੰਮਾ, ਮੈਂ ਕਹਿੰਦੀ ਗੱਗੂ ਉਹ ਤਾਂ ਗੱਭਰੂ ਹੋ ਗਿਆ ਵੇ।
ਪਹਿਲਾਂ ਪਹਿਲਾਂ ਐਂ ਸੀ, ਨਹੀਂ ਪਹਿਲਾਂ ਐਂ ਸੀ ਜੀ, ਜਦੋਂ ਭਰਤੀ ਕਰਾਇਆ ਮੈਂ ਬਾਹਰ ਬੈਠਾ ਉੱਥੇ ਜਿੱਥੇ ਅੱਜ ਬੈਠਾ ਸੀਗਾ।
ਅੰਕਲ, ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਹੂੰ
ਮੈਨੂੰ ਤਾਂ ਕਿੱਥੇ ਬੈਠਾ, ਮੈਂ ਬਾਹਰ 'ਚ ਬੈਠਾ। ਕਹਿੰਦਾ ਚੌੜਾ ਹੋਇਆ ਬੈਠਾ ਹੋਏਗਾ। ਮੈਂ ਕਿਹਾ ਵੀ ਚੌੜਾ ਹੋਇਆ ਬੈਠਾ। ਕਹਿੰਦਾ ਦੋ ਬੱਚ- ਦੋਨੇ ਬੱਚੇ ਦੋਨੇ ਮੁਲਾਜ਼ਮ ਹੈ। ਪਹਿਲਾਂ ਤਾਂ ਇੰਨਾ ਚੰਗਾ ਸੀਗਾ ਤੇ ਅੱਜ ਹੁਣ ਤੁਸੀਂ ਹਿਸਾਬ ਲਾ ਲਓ, ਆਹ ਤੁਸੀਂ ਸੁਣ ਹੀ ਲਿਆ ਸਾਰਾ ਕੁਝ, ਤੁਸੀਂ ਸੁਣ ਲਿਆ, ਸਾਨੂੰ ਤਾਂ ਕਹਿਣ ਦੀ ਲੋੜ ਨਹੀਂ,
ਮੋਟਾ ਮੋਟਾ ਦਿਮਾਗ, ਮੋਟਾ ਦਿਮਾਗ ਹੈ। ਪੁੱਤ ਦਾ ਦਿਮਾਗ
ਮੈਨੂੰ ਤਾਂ ਕਹਿਣ ਦੀ ਲੋੜ ਨਹੀਂ, ਤੁਸੀਂ ਤਾਂ ਆਪ ਸੁਣ ਲਿਆ ਸਾਰਾ ਕੁਝ,
ਮੋਟੇ ਦਿਮਾਗ ਦਾ ਹੈ।
ਹੂੰ
ਇਹ ਚੁਸਤ ਆ ਬਹੂ।
ਤੁਸੀਂ ਸੁਣ ਲਿਆ, ਸਾਨੂੰ ਕਹਿਣ ਦੀ ਲੋੜ ਨਹੀਂ। ਪਹਿਲਾਂ ਆ ਮੇਰੇ ਕੋਲ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਸਾਨੂੰ ਜਾਂ ਸਾਨੂੰ ਘਰੇ ਆਉਣਾ ਚਾਹੀਦਾ, ਜਾਂ ਸਾਨੂੰ ਫਿਰ ਅਸੀਂ ਭਾਈ ਬਾਹਰ ਨਿਕਲ ਜਾਂਦੇ ਹਾਂ, ਕਿਤੇ ਬਹਿ ਜਾਂਦੇ ਹਾਂ ਸੜਕ ਤੇ ਜਾ ਕੇ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ? ਹੂੰ ਮੰਨ ਲਓ ਜੇ ਪ੍ਰਸ਼ਾਸਨ ਨਾਲ ਤੁਹਾਡੀ ਇਹ ਹੁੰਦਾ ਵੀ ਨੂੰਹ ਪੁੱਤ ਵੀ ਤੁਹਾਡੇ ਨਾਲ ਹੀ ਰਹਿਣਗੇ, ਹਨਾ? ਕੀ ਚਾਹੁੰਦੇ ਆ ਕਿ ਵੀ ਘਰ ਦੇ ਵਿੱਚ ਕਲੇਸ਼ ਮੁੱਕ ਜੇ, ਪਿਆਰ ਨਾਲ ਰਹਿਣ?
ਰਹਿ ਨਹੀਂ ਸਕਦੇ ਜੀ, ਪਿਆਰ ਨਾਲ ਨਹੀਂ ਰਹਿੰਦੇ।
ਨਹੀਂ ਰਹਿ ਸਕਦੇ।
ਨਹੀਂ ਨਾ ਇਹ
ਮੈਂ ਇੱਥੋਂ ਜਦੋਂ ਗਏ ਨਾ ਗੱਡੀ ਲੈ ਕੇ ਗਿਆ, ਉਹ ਗੱਲ ਇਹਦੇ ਵਿੱਚ ਰਹਿ ਗਈ। ਉੱਥੇ ਜਾ ਵੜੇ, ਇੱਕ ਇੱਥੋਂ ਦੀ ਪੰਚਾਇਤ ਸੀ, ਇੱਕ ਤਾਰੇ ਵਾਲੇ ਦੀ ਪੰਚਾਇਤ ਸੀ, ਇੱਕ ਜੰਡਾ ਵਾਲੇ ਦੀ ਪੰਚਾਇਤ ਸੀਗੀ, ਨਾਲ ਮ- ਕੁੜੀ ਸੀ, ਨਾਲ ਹੀ ਪ੍ਰਾਹੁਣਾ ਸੀਗਾ। ਗੁੱਬ ਗਲਾੜ ਨਿਕਲ ਗਿਆ। ਫਿਰ ਇਹਦਾ ਤਾਇਆ ਬੋਲਦਾ, ਕਹਿੰਦਾ ਜਾ ਭੱਜ ਜਾ, ਸਾਨੂੰ ਤਾਂ ਬੱਤੀ ਮਿਲ ਜਾਣਗੇ, ਅਸੀਂ ਨਹੀਂ ਤੋੜਦੇ ਗੇ।
ਅੱਛਾ, ਤੁਹਾਡਾ ਭਰਾ ਸਕਾ ਵੇਖ ਲਓ, ਬਹੂ ਦਾ ਸਕਾ ਤਾਂ ਹੈ।
ਨਹੀਂ ਨਹੀਂ, ਸਗਾ ਨਹੀਂ, ਬਹੂ ਦਾ, ਬਹੂ ਦਾ ਸਗਾ ਤਾਇਆ। ਹਾਂ, ਫਿਰ ਇਹਦਾ ਪਿਓ ਦੀ ਦੰਦਲ ਹਜੇ ਨਹੀਂ ਟੁੱਟੀ ਗਈ ਇਸ ਗੱਲ ਪਿੱਛੇ, ਇਹਦੀ ਸੱਸ ਦੀ ਨਹੀਂ ਟੁੱਟੀ। ਫਿਰ ਮੇਰੀ ਨੂੰਹ ਰਾਣੀ ਬੋਲਦੀ ਆ, ਕਹਿੰਦੀ ਮੇਰੇ ਤਾਏ ਜੀ ਨੂੰ ਕੁਛ ਨਾ ਬੋਲਿਓ, ਮੇਰੇ ਤਾਏ ਜੀ ਨੂੰ ਕੁਛ ਨਾ ਬੋਲਿਓ।
ਹੂੰ ਹੂੰ
ਕਹਿੰਦੀ ਉਹਨੇ ਆਏ ਨਹੀਂ ਆਖਿਆ ਤਾਇਆ ਜੀ ਮੈਂ ਇੱਥੇ ਜ਼ਿੰਦਗੀ।
ਹੂੰ ਤੇ ਫਿਰ ਇਹਨੇ ਕਦੇ ਆਏ ਨੀ ਆਪਦੇ ਘਰ ਵਾਲੇ ਨੂੰ ਨਹੀਂ ਆਖਿਆ ਵੀ ਆਪਦੇ ਮਾਂ ਪਿਓ ਨੂੰ ਆਏਂ ਬੋਲ?
ਇਹ ਡਰਦਾ ਹੈ, ਡਰਦਾ ਹੈ ਜੀ ਇਹ।
ਡਰਦਾ ਭੋਲਾ ਭਗਤ ਹੈ।
ਹੂੰ ਹੂੰ
ਕੱਲ ਆਏ ਆ ਕੇ ਤੇ ਗੱਗੂ ਨੂੰ ਕਰੀ ਵੇ ਤੇਰੀ ਮਾਂ ਦੀ ਸਫਾਈ ਜਾਲੇ ਵੇ ਕਿੰਨਾ ਪੁੱਤ ਮੈਨੂੰ ਦੀਂਦਾ ਨਹੀਂ, ਮੇਰੀ ਕਿਹੜਾ ਨਿਗਾਹ ਤੇਜ਼ ਹੈ, ਤੇਰੀ ਮਾਂ ਦੀ ਸਫਾਈ ਵੇਖ।
ਹੂੰ ਹੂੰ
ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਨੂੰ ਬਈ। ਮੈਂ ਤਿੰਨ ਕਿੱਲੇ ਪੈਲੀ ਲਵਾ ਕੇ ਮੈਂ ਕਿੱਥੇ ਜਾਊਂਗਾ, ਮੈਂ ਕਿੱਥੋਂ ਰੋਟੀ ਖਾਊਂਗਾ?
ਹੂੰ
ਖਾ ਲੂ ਮੈਂ ਰੋਟੀ? ਤੁਸੀਂ ਦੱਸੋ, ਤੁਹਾਡਾ ਨਿੱਤ ਹਜ਼ਾਰਾਂ ਬੰਦਿਆਂ ਨਾਲ ਵਾਹ ਪੈਂਦਾ।
ਪਿੰਡ ਚ ਸਾਨੂੰ ਇਨਸਾਫ ਨਹੀਂ ਮਿਲ ਰਿਹਾ, ਪਿੰਡ ਚ ਇਨਸਾਫ ਨਹੀਂ ਮਿਲ ਰਿਹਾ ਸਾਨੂੰ, ਨਹੀਂ ਮਿਲ ਰਿਹਾ।
ਇਨਸਾਫ ਨਹੀਂ ਮਿਲਦਾ, ਪੁਲਿਸ ਪ੍ਰਸ਼ਾਸਨ ਨਹੀਂ ਸੁਣ ਰਹੀ ਤੁਹਾਡੀ।
ਪਾਣ ਪ੍ਰਸ਼ਾਸਨ ਹੁਣ ਆਇਆ ਸੀ ਕਿ ਇੱਕ ਸੌ ਬਾਰਾਂ ਫੋਨ ਕੀਤਾ, ਇੱਥੇ ਵੇਖ ਕੇ ਤੇ ਕਹਿੰਦਾ ਜੀ ਸਵੇਰੇ ਨੌ ਵਜੇ ਆ ਜਾਓ। ਜਦੋਂ ਮੇਰਾ ਬੇਦਖਲ ਕੀਤਾ ਵਾ, ਮੇਰੀ ਨਾਲ ਐਪਲੀਕੇਸ਼ਨ ਲਾਈ ਵੀ ਆ, ਤਾਂ ਉਹਨਾਂ ਦਾ ਹੱਕ ਨਹੀਂ ਸੀ ਵੀ ਘਰੋਂ ਬਾਹਰ ਨਿਕਲ ਪਏ।
ਹਾਂਜੀ। ਇਹ ਸੀ ਫੌਜੀ ਦੇ ਮਾਤਾ ਪਿਤਾ, ਕਹਿੰਦੇ ਕਿ ਅਸੀਂ ਆਪਦੇ ਪੁੱਤ ਵੱਲੋਂ ਬਹੁਤ ਦੁਖੀ ਹਾਂ। ਪਹਿਲਾਂ ਜਦੋਂ ਪੁੱਤ ਨੂੰ ਫੌਜ 'ਚ ਭਰਤੀ ਕੀਤਾ ਸੀ ਤਾਂ ਬੜੇ ਮਾਣ ਸੀ, ਉੱਚੀ ਛਾਤੀ ਕਰਕੇ ਬੈਠਦੇ ਸੀ ਚੌੜੇ ਹੋ ਕੇ, ਪਰ ਅੱਜ ਉਸ ਪੁੱਤ ਨੇ ਕਹਿੰਦੇ ਸਾਨੂੰ ਜਮਾਂ ਨੀਚਾ ਦਿਖਾਤਾ। ਅ, ਪੱਖ ਲੈਣ ਦੀ ਅਸੀਂ ਉਹਨਾਂ ਦੀ ਵੀ ਕੋਸ਼ਿਸ਼ ਕਰਾਂਗੇ, ਦੋਨੇ ਪੱਖ ਤੁਹਾਡੇ ਸਾਹਮਣੇ ਰੱਖਾਂਗੇ। ਸੋ ਤੁਸੀਂ ਇਸ ਵੀਡੀਓ ਦੇ ਨਾਲ ਜੁੜੇ ਰਹਿਣਾ ਤੇ ਸੱਚਾਈ ਹੈਗੀ ਜਿਹੜੀ ਹੈ ਪਬਲਿਕ ਦੇ ਨਾਲ ਹੀ ਹੋਣੀ। ਤੁਸੀਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਲੈ ਕੇ ਮੈਸੇਜ ਕਰਨਾ, ਜਿਹੜਾ ਫੈਸਲਾ ਹੈ ਉਹ ਪਬਲਿਕ ਦੇ ਹੱਥ ਵਿੱਚ।